ਤਾਂ ਇਹ ਦੇਖ ਸਕਦੇ ਹੋ ਤੁਸੀਂ ਵੈਦ ਜੀ ਜਿਹੜੇ ਤਰੀਕੇ ਦੇ ਨਾਲ, ਕਿਸ ਤਰੀਕੇ ਦੇ ਨਾਲ ਜਿਹੜੇ ਹੈ ਗੋਡਿਆਂ ਦੇ ਦਰਦ ਨੂੰ ਦੂਰ ਕਰ ਦਿੰਦੇ ਨੇ। ਇੱਕ ਰੱਸੀ ਜ਼ਰੂਰ ਬੰਨ੍ਹਦੇ ਨੇ। ਇਹ ਅਸੀਂ ਵੈਦ ਜੀ ਤੋਂ ਪਹਿਲਾਂ ਜਾਣਨਾ ਚਾਹਾਂਗੇ ਕਿ ਇਹ ਰੱਸੀ, ਵੈਦ ਜੀ, ਇਹ ਰੱਸੀ ਦੇ ਵਿੱਚ ਕੋਈ ਜਾਦੂ ਹੈ? ਜਿਵੇਂ ਜਿਹੜੀ ਰੱਸੀ ਉਹ ਬੰਨ੍ਹਦੇ ਹੋ ਤੁਸੀਂ ਹਰੇਕ ਦੇ, ਜਿੰਨਾ ਫਰਕ ਇਹਨਾਂ ਦੇ ਕੋਲ ਹੁਣ ਆਉਣ ਨਾਲੇ ਪੈ ਗਿਆ, ਓਨਾ ਫਰਕ ਕਿਤੋਂ ਪਹਿਲਾਂ ਪਿਆ ਜੀ?
ਕਿੱਥੋਂ ਵੀ ਨਹੀਂ।
ਬਿਲਕੁਲ ਨਹੀਂ ਪਿਆ।
ਹੱਥ ਤੇ ਸਰੋਂ ਜੰਮਦੀ ਮੈਂ ਇੱਥੇ ਦੇਖੀ ਆ।
ਹਾਂ।
ਹਾਂ,
ਦਿੱਕਤ ਤਾਂ ਮੈਨੂੰ ਇੰਨੀ ਜ਼ਿਆਦਾ ਨਹੀਂ ਸੀਗੀ, ਪਰ ਮੈਨੂੰ ਇੱਦਾਂ ਲੱਗਦਾ ਸੀਗਾ ਕਿ ਮੈਨੂੰ ਬਹੁਤ ਜ਼ਿਆਦਾ ਸਾਹ ਚੜ੍ਹਦਾ ਹੈ, ਕਿ ਮੈਨੂੰ ਹਾਰਟ ਦੀ ਪ੍ਰੋਬਲਮ ਆ ਸਕਦੀ ਆ।
ਹੂੰ ਹੂੰ
ਇਹ ਮੈਨੂੰ ਜ਼ਿਆਦਾ ਚੀਜ਼ ਬਾਦਰ ਕਰਦੀ ਸੀ।
ਹੂੰ ਚੱਲਣ ਫਿਰਨ 'ਚ ਵੀ ਪ੍ਰੋਬਲਮ ਆਉਂਦੀ ਸੀ?
ਚੱਲਣ ਫਿਰਨ 'ਚ ਸਾਹ ਬਹੁਤ ਜ਼ਿਆਦਾ ਚੜ੍ਹਦਾ ਸੀ।
ਹੁਣ ਕਿਵੇਂ?
ਹਜੇ ਤਾਂ ਹੁਣ ਤਾਂ ਬਹੁਤ ਬੈਟਰ ਫੀਲ ਹੋ ਰਿਹਾ।
ਬੈਟਰ ਫੀਲ ਹੋ ਰਿਹਾ ਕਿ ਲੱਗ ਰਿਹਾ 50-60% ਫਰਕ ਕਿ ਨਹੀਂ?
ਹਾਂਜੀ। ਹਾਂਜੀ, 50% ਤਾਂ ਲੱਗ ਰਿਹਾ।
ਹਾਂ
ਦੱਸੋ ਫਰਕ। ਚੱਕ ਬਈ, ਇੱਕ ਪੈਰ ਫੜ, ਸਾਈਡ ਹੋ ਗਏ, ਸਾਈਡ ਹੋ ਜਾ।
ਮੈਂ ਤਾਂ ਆ ਜਾਂਦਾ ਹੁੰਦਾ 6 ਮਹੀਨੇ ਲਈ ਉੱਥੇ। ਮੈਂ ਜੀ ਉੱਥੇ ਡਿਫੈਂਡਰ ਨਹੀਂ ਨਾ ਠੰਡ ਦੇ ਏਰੀਏ 'ਚ, ਬਰਫ਼ ਦੇ ਵਿੱਚ। 2008 ਦੇ ਵਿੱਚ ਤਾਂ ਐਕਸੀਡੈਂਟ ਹੋ ਗਿਆ ਜੰਮੂ ਦੇ ਵਿੱਚ, ਉਦੋਂ ਮੇਰੀ ਸਰਜਰੀ ਹੋਈ ਆ।
ਜੀ। ਹੂੰ
ਮੇਰਾ ਚੂਲਾ ਟੁੱਟ ਗਿਆ ਸੀ, ਗੋਡਾ ਟੁੱਟ ਗਿਆ ਸੀ, ਹੋਰ ਕਾਫੀ ਕੁ ਟੁੱਟ ਭੰਨ ਹੋ ਗਿਆ ਸਾਰਾ ਹੀ। ਆ ਮੇਰਾ ਸਾਰਾ ਆ ਮੈਂ ਸਾਰਾ ਬੈੱਡ ਆ।
ਹੂੰ
ਨਾ ਮੇਰੇ ਤੋਂ ਬਹਿ ਹੋਵੇ, ਨਾ ਮੇਰੀ ਚੌਂਕੜੀ ਲੱਗੇ, ਨਾ ਮੇਰੇ ਤੋਂ ਤੁਰ ਹੋਵੇ। ਮੈਂ ਤਾਂ ਦੋ ਪੈਰ ਨਹੀਂ ਤੁਰ ਹੁੰਦਾ।
ਹੂੰ ਹੂੰ
ਉਦੋਂ ਮੈਂ ਆਇਆ ਤਾਂ ਫਿਰ ਮੈਂ ਮੁੜ ਕੇ ਇੱਥੋਂ ਇੱਥੇ ਬੈਠ ਕੇ ਮੈਂ ਕੱਢ ਕੇ ਦਿਖਾ ਲਈਆਂ। ਮੈਂ ਤਾਂ ਉਦੋਂ ਦਾ ਘੋੜਿਆਂ ਦੌੜ ਫਿਰਦਾ।
ਨਹੀਂ,
ਉਦੋਂ ਤੇ ਮੈਂ ਕਿੰਨੇ ਬੰਦੇ ਲਿਆ ਚੁੱਕਾ ਆ।
ਜਦੋਂ ਇੱਥੇ ਪਹੁੰਚੇ ਉਸੇ ਟਾਈਮ ਸਹੀ ਹੋ ਗਿਆ ਕੰਮ?
ਹਾਂਜੀ, ਐਨ ਉਸੇ ਟਾਈਮ ਤੁਰ ਕੇ ਗਿਆ ਮੈਂ, ਦੌੜ ਕੇ ਛਾਲਾਂ।
ਆ ਗੈਪ ਜਾਂ ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ, ਇਹ ਜਦੋਂ ਕਹਿੰਦੇ ਮੇਰੇ ਤੋਂ ਉੱਠਿਆ ਵੀ ਨਹੀਂ ਸੀ ਜਾਂਦਾ, ਨਾ ਨੀਚੇ ਬੈਠ ਕੇ, ਜੇ ਮੈਂ ਇੱਕ ਵਾਰੀ ਬਹਿ ਜਾਂਦਾ ਸੀ।
ਪੈਰ ਖੋਲ।
ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਖੁਦ ਉਹ ਉੱਠ ਕੇ ਬੈਠ ਵੀ ਰਹੇ ਨੇ, ਬੈਠ ਕੇ ਫਿਰ ਵੀ ਖੜੇ ਹੋ ਰਹੇ ਨੇ ਸਹੀ, ਬਿਨਾਂ ਕਿਸੇ ਹਜੇ ਦਵਾਈ ਤੋਂ। ਜਦੋਂ ਵੈਦ ਜੀ ਕੋਲੇ ਪਹੁੰਚੇ,
ਇਟਲੀ ਵਾਲੇ ਡਾਕਟਰ ਮੈਨੂੰ ਫੋਨ ਕਰਕੇ ਪੁੱਛਦੇ ਸੀ ਤੇ ਤੁਸੀਂ ਇਹਨੂੰ ਕੀ ਦਿੱਤਾ?
ਕੋਈ ਮੈਡੀਸਨ ਦਿੱਤੀ ਹਜੇ ਇਹਨਾਂ ਨੇ ਕਿ ਕਿਵੇਂ?
ਨਹੀਂ, ਹਜੇ ਕੋਈ ਮੈਡੀਸਨ ਨਹੀਂ ਦਿੱਤੀ।
ਕਿੰਨਾ ਕੁ ਸਮਾਂ ਲਾਇਆ ਇਹਨਾਂ ਨੇ, ਜਿਵੇਂ ਕੋਈ
ਮੈਂ ਕਹਿੰਦਾ 5 ਕੁ ਮਿੰਟ ਹੀ, ਮੈਂ 5 ਵੀ ਨਹੀਂ ਲੱਗੇ ਹੋਣੇ।
ਮਿੰਟ ਮਿੰਟ ਡੇਢ ਮਿੰਟ ਦਾ ਕੰਮ।
ਐਕਸਰਸਾਈਜ਼ ਕੀਤੀ ਜਾਂ ਕੁਝ?
ਹਾਂ ਹਾਂਜੀ, ਇੰਨਾ ਕੁ ਲੱਗਾ ਹੋਣਾ।
ਮਿੰਟ ਡੇਢ ਮਿੰਟ ਦਾ ਹੀ। ਹੁਣ ਫਰਕ ਲੱਗ ਰਿਹਾ ਕੁਝ?
ਹਾਂਜੀ, ਮੈਂ ਤੁਹਾਡੇ ਸਾਹਮਣੇ ਬਹਿ ਕੇ ਉੱਠਿਆ ਹਾਂ ਜੀ।
ਇਹ ਦਾਅਵਾ ਕਰਦੇ ਨੇ ਕਿ 50 ਤੋਂ 60% ਤਾਂ ਮਰੀਜ਼ ਕਹਿੰਦੇ ਉਦੋਂ ਹੀ ਸਹੀ ਹੋ ਜਾਂਦਾ ਜਦੋਂ ਮੇਰੇ ਕੋਲ ਦੁਕਾਨ ਅੰਦਰ ਆ ਗਿਆ ਮੇਰੇ ਕੋਲ, ਤੇ ਉਹ ਚੀਜ਼ ਹੈਗੀ ਕਿਵੇਂ?
ਹੋ ਸਕਦਾ ਜੀ ਮੈਂ ਇਹਨਾਂ ਦੀਆਂ ਵੀਡੀਓ ਜਿੱਦਾਂ ਤੁਹਾਡੇ ਤੁਸੀਂ ਕਰਦੇ ਆ, ਇੱਦਾਂ ਮੈਂ ਇਹਨਾਂ ਦੀਆਂ ਵੀਡੀਓ ਦੇਖ ਕੇ ਇਹਨਾਂ ਕੋਲ ਆਇਆ ਜੀ।
ਹੂੰ ਹੂੰ
ਹਾਂਜੀ।
ਜਿਹਨੂੰ ਮੇਰੀ ਲੋੜ ਹੈ ਉਹ ਮੇਰੇ ਤੱਕ ਆ ਸਕਦਾ, ਮੈਂ ਕਿਸੇ ਨੂੰ ਨਹੀਂ ਕਹਿਣਾ ਮੇਰੇ ਤੱਕ ਆਓ, ਠੀਕ ਹੈ।
ਹੂੰ ਹੂੰ ਧੰਨਵਾਦ।
ਜੇ ਆਉਣਾ ਤਾਂ ਬੰਦਾ ਪੱਕੇ ਤੌਰ ਤੇ ਪਰਹੇਜ਼ ਜ਼ਰੂਰੀ ਹੈ।
ਹੂੰ
ਜੇ ਪਰਹੇਜ਼ ਨਹੀਂ ਕਰਨਾ ਫਿਰ ਦਵਾਈ ਲੈਣ ਨਾ ਆਵੇ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਤਾਂ ਇੱਕ ਵਾਰ ਫਿਰ ਤੋਂ ਅਸੀਂ ਅੱਜ ਪਹੁੰਚੇ ਹਾਂ ਬਾਬਾ ਸ਼੍ਰੀ ਚੰਦ ਜੀ ਦੇਸੀ ਦਵਾਖਾਨਾ ਬੇਗੋਵਾਲ ਵਾਲਿਆਂ ਦੇ ਕੋਲ, ਜਿੱਥੇ ਵੈਦ ਜਸਵੰਤ ਜੀ ਨੇ, ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ। ਕਈ ਤਰ੍ਹਾਂ ਦੇ ਬਿਮਾਰੀਆਂ ਦੇ ਉੱਤੇ ਅੱਜ ਫੇਰ ਗੱਲਬਾਤ ਕਰਾਂਗੇ। ਵੈਦ ਜੀ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਵੈਦ ਜੀ ਦਾ। ਵੈਦ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਤੁਹਾਡੀ D5 ਦੀ ਟੀਮ ਦਾ ਤੇ ਦੇਖ ਰਹੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।
ਵੈਦ ਜੀ, ਸਭ ਤੋਂ ਪਹਿਲਾਂ ਮੈਂ ਇਹੀ ਕਹਿਣਾ ਪੁੱਛੂੰਗਾ ਤੁਹਾਨੂੰ ਕਿ ਅੱਜ ਕੱਲ ਸਰਦੀਆਂ ਦਾ ਸਮਾਂ ਚੱਲ ਰਿਹਾ ਹੈ। ਸਰਦੀਆਂ ਦੇ ਵਿੱਚ ਇੱਕ ਪ੍ਰੋਬਲਮ ਕੀ ਆਉਂਦੀ ਹੈ ਖਾਸ ਕਰਕੇ ਕਿ ਹੱਥ ਪੈਰ ਜਿਹੜੇ ਨੇ ਉਹ ਸੁੱਜਣ ਲੱਗ ਜਾਂਦੇ ਨੇ, ਦਰਦ ਹੋਣ ਲੱਗ ਜਾਂਦਾ ਹੈ। ਖਾਸ ਕਰਕੇ ਜਿੱਦਾਂ ਜਿੱਦਾਂ ਸਰਦੀ ਵੱਧਦੀ ਜਾਂਦੀ ਹੈ, ਧੁੰਦਾਂ ਦਾ ਮੌਸਮ ਆਉਂਦਾ ਹੈ, ਤਾਂ ਉਹ ਉਂਗਲਾਂ ਸੁੱਜਣੀਆਂ ਸ਼ੁਰੂ ਹੋ ਜਾਂਦੀਆਂ ਨੇ ਹੱਥਾਂ ਦੀਆਂ, ਪੈਰਾਂ ਦੀਆਂ। ਉਹ ਕਾਰਨ ਕੀ ਹੈ ਉਸਦਾ?
ਦੇਖੋ, ਜਿਹੜਾ ਠੰਡ ਦੇ ਵਿੱਚ ਜ਼ਿਆਦਾਤਰ ਬੰਦੇ ਜਿਵੇਂ ਦੇਖਿਆ ਵੀ ਹੱਥ ਭਖੇ ਹੋਏ ਆ, ਬੀਬੀਆਂ ਜਿਹੜੀਆਂ ਉਹ ਇੱਕਦਮ ਭਾਂਡੇ ਧੋਣ ਲੱਗ ਗਏ ਠੰਡੇ ਪਾਣੀ ਨਾਲ, ਉਹਨਾਂ ਗਰਮ ਸਰਦ ਹੋ ਕੇ ਜਿਹੜਾ ਇਹ ਜੁਆਇੰਟ ਆ ਇੱਥੋਂ ਮਤਲਬ ਬਲੱਡ ਦੇ ਵਾਪਸੀ ਹੋਣਾ ਇਹ ਪੋਟਿਆਂ ਤੋਂ, ਉਹ ਕਈ ਵਾਰੀ ਜੁਆਇੰਟ ਜਾਮ ਹੋ ਜਾਂਦਾ। ਜੋ ਜਾਮ ਹੋ ਗਿਆ, ਉਹ ਹੱਥ ਤੇ ਉਂਗਲਾਂ ਜਿਹੜੀਆਂ ਟਾਈਟ ਹੋਣੀ ਚਾਲੂ ਹੋ ਜਾਂਦੀਆਂ ਤੇ ਸੋਜ ਹੋਣੀ ਚਾਲੂ ਹੋ ਜਾਂਦੀ ਹੈ। ਇਹੀ ਕਾਰਨ ਆ ਪੈਰਾਂ ਤੇ। ਇਸੇ ਤਰ੍ਹਾਂ ਕਈ ਵਾਰੀ ਆਪਾਂ ਕੱਪੜੇ ਲਾਉਂਦੇ ਹਾਂ, ਠੰਡੇ ਫਰਸ਼ 'ਤੇ ਪੈਰ ਲੱਗ ਜਾਂਦੇ ਆ ਤੇ ਉਹਦੇ ਨਾਲ ਵੀ ਜਿਹੜਾ ਸਰਕਲ ਆ ਉਹ ਰੁਕ ਜਾਂਦਾ। ਰੁਕਣ ਦੇ ਨਾਲ ਸੋਜ ਉਦੋਂ ਹੋਣੀ ਜਦੋਂ ਕਿਸੇ ਅੰਗ ਦੇ ਵਿੱਚ ਬਲੱਡ ਸਰਕਲ ਘਟਣਾ, ਸੋਜ ਉਦੋਂ ਹੀ ਹੋਣੀ ਆ। ਤੇ ਜੇ ਪੈਰਾਂ ਤੇ ਸੋਜ ਆ ਤਾਂ ਮੈਂ ਉਹਨਾਂ ਨੂੰ ਰეკਮੈਂਡ ਕਰੂੰਗਾ ਕਿ ਤੁਸੀਂ ਰਾਤ ਨੂੰ ਜਦੋਂ ਸੌਣ ਲੱਗਣਾ, ਉਸ ਤੋਂ ਪਹਿਲਾਂ 5 ਲੀਟਰ ਪਾਣੀ ਲੈ ਲਓ ਤੇ ਉਹਦੇ ਵਿੱਚ 100 ਗ੍ਰਾਮ ਫਟਕੜੀ ਘੋਲ ਦਿਓ ਉਹ 'ਚ ਪੈਰਾਂ ਦੇ ਉੱਤੇ ਟਕੋਰ ਕਰਕੇ, ਲੱਤ ਤੱਕ ਗੋਡੇ ਤੋਂ ਥੱਲੇ ਟਕੋਰ ਕਰਕੇ ਰਾਤ ਨੂੰ ਪੈਰਾਂ ਥੱਲੇ ਸਰਾਣਾ ਰੱਖ ਲਓ ਪੈਣ ਲੱਗੇ, ਤੇ 2-3 ਦਿਨ ਦੇ ਵਿੱਚ ਸੋਜ ਆ ਜਿਹੜੀ ਉਹ ਉਤਰ ਜਾਂਦੀ ਹੈ। ਇਸ ਤਰ੍ਹਾਂ ਜੇ ਹੱਥ ਹੈ, ਹੱਥ ਦੇ ਉੱਤੇ ਵੀ ਤੁਸੀਂ ਫਟਕੜੀ ਵਾਲੇ ਪਾਣੀ ਦੇ ਵਿੱਚ ਹੱਥ ਪਾ ਕੇ ਰੱਖੋ 5-7 ਮਿੰਟ, ਹੱਥਾਂ ਨੂੰ ਐਂ ਉੱਪਰ ਚੱਕ ਲਓ, ਫਿਰ ਐਂ ਥੱਲੇ ਕਰ ਲਓ, ਕਿਉਂਕਿ ਐਂ ਉੱਪਰ ਚੱਕਣ ਨਾਲ ਜਿਹੜਾ ਸਰਕਲ ਰੁਕਿਆ ਹੋਇਆ ਉਹ ਸਾਰਾ ਬਲੱਡ ਥੱਲੇ ਆ ਜਾਊਗਾ। ਇੱਦਾਂ ਕਰਨ ਨਾਲ ਫਿਰ ਚੱਲ ਪਊਗਾ। ਇੱਦਾਂ 2-4 ਵਾਰ ਕਰੋਗੇ, ਸਰਕਲ ਚੱਲ ਪਿਆ, ਇਹ ਜਿਹੜੀ ਆ ਸੋਜ ਤੇ ਅਕੜਾਪਣ ਜਿਹੜਾ ਉਹ ਟੁੱਟ ਜਾਊਗਾ।
ਇਹਦੀ ਕੋਈ ਦਵਾਈ ਵੀ ਲੈਣੀ ਪੈਣੀ ਹੈ ਨਾਲ ਵੈਦ ਜੀ, ਕਿੱਦਾਂ ਕੋਈ?
ਦਵਾਈ ਜੇ ਕਿਸੇ ਦਾ ਮਤਲਬ ਕਹਿਣ ਦਾ ਇੱਦਾਂ ਕਰਨ ਨਾਲ ਨਹੀਂ ਹਟਦਾ, ਫੇਰ ਆ ਕੇ ਉਹ ਦਵਾਈ ਲੈ ਸਕਦਾ, ਅਦਰਵਾਈਜ਼ ਤਾਂ ਇੱਦਾਂ ਹੀ ਹਟ ਜਾਂਦਾ। ਤੇ ਅਗਲਾ ਇੱਕ ਪੁਆਇੰਟ ਆ ਮਾਈਗ੍ਰੇਨ ਦਾ। ਜਦੋਂ ਇੱਕ ਅੱਧੇ ਸੈਕਿੰਡ ਲਈ ਜਿਹੜਾ ਦਿਮਾਗ ਹੈ ਉਹ ਬੰਦੇ ਦਾ ਕੰਮ ਕਰਨਾ ਬੰਦ ਕਰ ਦਿੰਦਾ। ਜਿਵੇਂ ਆਪਾਂ ਨੂੰ ਮਤਲਬ ਦਿਮਾਗ ਚੱਕਾ ਜਿਹਾ ਹੋ ਜਾਣਾ, ਉਹਨੂੰ ਆਪਾਂ ਮਾਈਗ੍ਰੇਨ ਦੀ ਪਰਿਭਾਸ਼ਾ ਕਹਿੰਦੇ ਆ। ਇਹ ਉਦੋਂ ਹੁੰਦਾ ਜਦੋਂ ਕਿਸੇ ਚੀਜ਼ ਨੂੰ ਆਪਾਂ ਅੰਨ੍ਹੇਵਾਹ ਵਰਤੀ ਜਾਣਾ ਤੇ ਮਾਈਗ੍ਰੇਨ ਹੋ ਗਿਆ। ਉਸ ਤੋਂ ਬਾਅਦ ਜਦੋਂ ਆਪਾਂ ਉਹਦੀ ਕੋਈ ਨਸ਼ੇ ਵਾਲੀ ਦਵਾਈ ਲੈਣ ਲੱਗ ਜਾਂਦੇ ਹਾਂ, ਫਿਰ ਆਪਣਾ ਸਰੀਰ ਜਿਹੜਾ ਦਿਮਾਗ ਆ ਉਹ ਪੱਕੇ ਤੌਰ ਤੇ ਨਸ਼ਾ ਮੰਗਣ ਲੱਗ ਜਾਂਦਾ। ਤੇ ਇੱਕ ਪੁਆਇੰਟ ਇਸ ਤੋਂ ਜਦੋਂ ਆਪਾਂ ਉਹਨੂੰ ਛੱਡਦੇ, ਜ਼ਿਆਦਾ ਨਸ਼ਾ ਵਧੀ ਜਾਂਦਾ ਤੇ ਫਿਰ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ, ਜਿਹਨੂੰ ਆਪਾਂ ਬੰਦੇ ਨੂੰ ਕਹਿੰਦੇ ਵੀ ਇਹ ਕਮਲਾ ਹੋ ਗਿਆ, ਮੈਂਟਲੀ ਉਹ ਅਪਸੈਟ ਹੋ ਗਿਆ, ਫਿਰ ਉਸ ਹਾਲਾਤ ਦੇ ਵਿੱਚ ਚੱਲ ਜਾਂਦਾ।
ਤੇ ਮੇਰਾ ਸਿੱਧਾ ਜਿਹਾ ਪੁਆਇੰਟ ਆ, ਇਹਨਾਂ ਚੀਜ਼ਾਂ ਨੂੰ ਜੇ ਕਿਸੇ ਦੇ ਐਦਾਂ ਹੋ ਗਿਆ ਤਾਂ ਉਹਨੂੰ ਇੱਕ ਸੇਬ ਰਾਤ ਨੂੰ ਜੂਸੀ ਸੇਬ ਖਾ ਕੇ, ਜਿਹਦੇ ਚੋਂ ਜੂਸ ਨਿਕਲਦਾ ਉਹਨੂੰ ਜੂਸੀ ਸੇਬ ਕਿਹਾ ਜਾਂਦਾ ਤੇ ਉਹ ਸੇਬ ਖਾ ਕੇ ਇੱਕ ਦੁੱਧ ਦਾ ਗਲਾਸ ਪੀ ਕੇ ਪੈਣ ਨਾਲ 2 ਕੁ ਮਹੀਨਿਆਂ ਦੇ ਵਿੱਚ ਇਹ ਆਦਤ ਜਿਹੜੀ ਆ ਉਹ ਬੰਦੇ ਨੂੰ ਮਾਈਗ੍ਰੇਨ ਦਾ ਛੁਟਕਾਰਾ ਮਿਲ ਜਾਂਦਾ ਤੇ ਜਿਹੜਾ ਦਿਮਾਗ ਹੈ ਪੂਰੇ ਤੌਰ ਤੇ ਫਰੈਸ਼ ਰਹਿਣਾ ਚਾਲੂ ਹੋ ਜਾਂਦਾ। ਤੇ ਇੱਕ ਆਪਾਂ ਕਹਿ ਲਈਏ ਵੀ ਕਿਸੇ ਬੀਬੀ ਨੂੰ ਲਕੋਰੀਆ ਤੇ ਲਕੋਰੀਏ ਤੋਂ ਕਈ ਬੰਦੇ ਕਹੀ ਜਾਂਦੇ ਆ ਹੱਡ ਖਰਦਾ ਜੀ ਆ, ਇਦਾਂ ਪਾਣੀ ਪੈਂਦਾ ਜੀ, ਆਹ ਹੁੰਦਾ ਉਹ ਹੁੰਦਾ। ਇਹ ਦਵਾਈ ਮੇਰੀ 2.5 ਕੁ ਮਹੀਨੇ ਦਾ ਕੋਰਸ ਹੈ ਤੇ ਉਹ ਅਸੀਂ ਪੱਕੇ ਤੌਰ ਤੇ ਉਹਨੂੰ ਹਟਾ ਦਿੰਦੇ ਆ। ਕਿਸੇ ਦੇ ਬੱਚਾ ਨਹੀਂ ਹੈਗਾ, 20 ਸਾਲ ਹੋ ਗਏ, ਅਸੀਂ ਦਵਾਈ ਦੇ ਪੈਸੇ ਜੇ ਕੋਈ ਬੰਦਾ ਉਹਦਾ ਜ਼ਿੰਮੇਵਾਰ ਬੰਦਾ ਕੋਈ ਆ ਕੇ ਜ਼ਿੰਮੇਵਾਰੀ ਲੈ ਲੈਂਦਾ ਤੇ ਪੈਸੇ ਵੀ ਬਾਅਦ ਚ ਲੈ ਲਾਂਗੇ, ਬੱਚਾ ਹੋਏ ਤਾਂ ਪੈਸੇ ਲੈ ਲਾਂਗੇ। ਤੇ ਇੱਥੇ ਇਹੋ ਜਿਹੀਆਂ ਦਵਾਈਆਂ ਆਪਾਂ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਦਿੰਦੇ ਆ। ਕਿਸੇ ਦੇ ਤਿੱਲੀ ਵਧੀ ਹੈ, ਕਿਸੇ ਦੇ ਲੀਵਰ ਦੇ ਵਿੱਚ ਸੋਜ ਹੋ ਗਈ ਜਾਂ ਲੀਵਰ ਫੈਟੀ ਹੋ ਗਿਆ, ਉਹਦੀ ਵੀ ਆਮ ਹੀ ਦਵਾਈ ਦਿੰਦੇ ਆ। ਤੇ ਮੇਰੇ ਖਿਆਲ ਦੇ ਵਿੱਚ ਬੰਦੇ ਨੂੰ ਜਿਹੜੀ ਅੱਜ ਸਬਜ਼ੀ ਖਾਧੀ ਹੈ ਉਹ ਹਫ਼ਤੇ ਬਾਅਦ ਬਣਾਉਣੀ ਚਾਹੀਦੀ ਹੈ ਤੇ ਜਿਹੜਾ ਅੱਜ ਫਰੂਟ ਖਾਧਾ ਉਹਦੀ ਵੀ ਹਫ਼ਤੇ 10 ਦਿਨ ਬਾਅਦ ਵਾਰੀ ਆਵੇ। ਤੇ ਇਸੇ ਤਰ੍ਹਾਂ ਆਪਾਂ ਕਹਿ ਲਈਏ ਵੀ ਆਟਾ, ਜ਼ਿਆਦਾਤਰ ਲੋਕੀ ਕਣਕ ਦਾ ਆਟਾ ਹੀ ਯੂਜ਼ ਕਰੀ ਜਾਂਦੇ ਆ। ਕਣਕ ਦਾ ਆਟਾ ਜਿਹੜਾ ਬੰਦਾ ਜ਼ਿਆਦਾ ਯੂਜ਼ ਕਰਦਾ, ਜੋ ਕਣਕ 'ਚ ਤੱਤ ਮਿਲਦਾ ਉਹ ਸਰੀਰ 'ਚ ਅੱਪ ਹੋ ਜਾਂਦਾ, ਬਾਕੀ ਡਾਊਨ ਰਹਿ ਜਾਂਦੇ ਆ। ਜਦੋਂ ਤੱਤਾਂ ਦਾ ਸੰਤੁਲਨ ਸਰੀਰ ਦੇ ਵਿੱਚੋਂ ਆਊਟ ਹੁੰਦਾ ਤਾਂ ਬੰਦਾ ਜਿਹੜਾ ਉਹਦਾ ਸਰੀਰ ਵੀ ਆਊਟ ਹੋਣਾ ਚਾਲੂ ਹੋ ਜਾਂਦਾ। ਤੇ ਮੇਰੀ ਸੋਚਿਆ ਜੇ ਅੱਜ ਕਣਕ ਦੀ ਰੋਟੀ ਖਾਧੀ ਹੈ, ਕੱਲ੍ਹ ਨੂੰ ਘੱਟੋ ਘੱਟ ਇੱਕ ਟਾਈਮ ਚੇਂਜ ਕਰ ਲਓ, ਕੱਲ੍ਹ ਮੱਕੀ ਦੀ ਖਾ ਲਓ ਇੱਕ ਟਾਈਮ, ਪਰਸੋਂ ਫੇਰ ਕਣਕ ਦੀ ਖਾ ਲਓ, ਚੌਥੇ ਇੱਕ ਟਾਈਮ ਬੇਸਣ ਦੀ ਖਾ ਲਓ, ਇੱਦਾਂ ਹੀ ਫੇਰ ਕਣਕ ਦੀ ਖਾ ਲਓ, ਅਗਲੇ ਦਿਨ ਅੱਗੇ ਕੋਦਰੇ ਦੀ ਖਾ ਲਓ। ਇੱਦਾਂ ਚੇਂਜ ਕਰਕੇ ਖਾਣ ਨਾਲ ਕਦੇ ਵੀ ਸਰੀਰ ਨੂੰ ਕੋਈ ਰੋਗ ਪੈਦਾ ਹੁੰਦਾ ਹੀ ਨਹੀਂ, ਸਵਾਲ ਹੀ ਪੈਦਾ ਕਿ ਰੋਗ ਲੱਗ ਜੇ ਕੋਈ। ਤੇ ਜ਼ਿਆਦਾ ਮਿੱਠਾ, ਜ਼ਿਆਦਾ ਨਮਕ, ਜ਼ਿਆਦਾ ਠੰਡਾ, ਜ਼ਿਆਦਾ ਗਰਮ, ਇਹਨਾਂ ਚਾਰ ਕੁ ਚੀਜ਼ਾਂ ਤੋਂ ਬੰਦਾ ਪਰਹੇਜ਼ ਕਰੇ, ਕਦੇ ਵੀ ਮੈਨੂੰ ਲੱਗਦਾ ਵੀ ਕਿਸੇ ਬੰਦੇ ਨੂੰ ਕਦੇ ਕੁਝ ਹੁੰਦਾ ਹੀ ਨਹੀਂ।
ਸਰਵਾਈਕਲ ਦੀ ਪ੍ਰੋਬਲਮ ਵੀ ਅੱਜ ਕੱਲ੍ਹ ਵੈਦ ਜੀ ਬਹੁਤ ਜ਼ਿਆਦਾ ਚੱਲ ਰਹੀ ਹੈ।
ਸਰਵਾਈਕਲ ਫਿੱਟ ਕਰਕੇ 15 ਕੁ ਦਿਨ ਦੀ ਦਵਾਈ ਦਿੰਦੇ ਆ ਕਿ ਦੁਬਾਰਾ ਨਾ ਹੋਵੇ। ਉਹ ਗਰੰਟੀ ਨਾਲ ਜਦ ਹੀ ਫਿੱਟ ਹੋ ਜਾਂਦਾ, ਮੌਕੇ ਨਾਲ, ਮੌਕੇ ਤੇ ਜਦ ਫਿੱਟ ਕਰ।
ਕੋਈ ਉਹਦੀ ਪੱਕੀ ਦਵਾਈ ਖਾਣ ਦੀ ਤਾਂ ਨਹੀਂ ਜ਼ਰੂਰਤ?
15 ਦਿਨ ਸਿਰਫ ਦਵਾਈ, 15 ਦਿਨ ਸਿਰਫ।
15 ਦਿਨ ਦੀ।
ਬਿਲਕੁਲ।
ਉਸ ਤੋਂ ਬਾਅਦ ਬਿਲਕੁਲ ਖਤਮ ਹੋ ਜਾਊਗਾ ਕਿਵੇਂ?
ਮੇਰਾ ਖਿਆਲ ਆ ਵੀ ਗੋਡੇ ਮੋਢੇ ਡਿਸਕ ਸਰਵਾਈਕਲ ਵਾਲੇ ਪਤਾ ਹੀ ਨਹੀਂ ਕਿੰਨੀ ਕੁ ਦੁਨੀਆ ਆ ਲਈ। ਮੇਰਾ 23 ਘੰਟੇ ਕੰਮ ਕਰਕੇ ਲਗਾਤਾਰ 1783 1983 ਮਰੀਜ਼ ਦੇਖਣ ਦਾ ਮੇਰਾ ਵਰਲਡ ਰਿਕਾਰਡ ਹੈ।
ਹੁਣ ਤੱਕ ਤੁਸੀਂ ਦੇਖ ਚੁੱਕੇ ਹੋ?
ਤੱਕ 23 ਘੰਟੇ ਲਗਾਤਾਰ ਕੰਮ ਬਿਲਕੁਲ।
23 ਘੰਟੇ ਲਗਾਤਾਰ।
ਇਹ ਦੁਕਾਨ ਉਧਰ ਬਾਜ਼ਾਰ 'ਚ ਸੀ ਤੇ ਜਿਹੜੇ ਬੇਗੋਵਾਲ ਦੇ ਇੱਥੇ ਰਹਿਣ ਵਾਲੇ ਆ, ਤੁਹਾਨੂੰ ਪਤਾ ਚੰਗੀ ਤਰ੍ਹਾਂ ਵੀ 8-8 ਵਾਰੀ ਪੁਲਿਸ ਆਉਂਦੀ ਸੀ ਜਾਮ ਖਲਾਉਣ ਲਈ। ਇੰਨੀ ਕੁ ਦੁਨੀਆ ਮੇਰੇ ਕੋਲ ਦੁਕਾਨ ਲੋਕਾਂ ਨਾਲ ਆ ਲਈ। ਤੇ ਕਹਿ ਲਓ ਵੀ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਪੀੜ੍ਹੀ ਦਰ ਪੀੜ੍ਹੀ ਚੱਲਿਆ ਆਉਂਦਾ। ਜਦੋਂ ਮੈਂ ਨੌਕਰੀ ਕਰਦਾ ਸੀ ਉਦੋਂ ਵੀ ਲੋਕੀ ਮੇਰੇ ਕੋਲ ਮਗਰ ਉੱਥੇ ਚੱਲ ਜਾਂਦੇ ਸੀ। ਇਹੀ ਕਾਰਨ ਸੀ ਮੇਰਾ 3 ਵਾਰ ਸਰਕਾਰੀ ਸਰਵਿਸ ਛੱਡੀ, ਇਹੀ ਕਾਰਨ ਸੀ ਨੌਕਰੀ ਛੱਡਣ ਦਾ। ਜਿਹਨੂੰ ਮੇਰੀ ਲੋੜ ਹੈ ਉਹ ਮੇਰੇ ਤੱਕ ਆ ਸਕਦਾ, ਮੈਂ ਕਿਸੇ ਨੂੰ ਨਹੀਂ ਕਹਿਣਾ ਮੇਰੇ ਤੱਕ ਆਓ। ਠੀਕ ਹੈ।
ਧੰਨਵਾਦ।
ਤੇ ਆਉਣਾ ਤਾਂ ਬੰਦਾ ਪੱਕੇ ਤੌਰ ਤੇ ਪਰਹੇਜ਼ ਜ਼ਰੂਰੀ ਹੈ। ਜੇ ਪਰਹੇਜ਼ ਨਹੀਂ ਕਰਨਾ ਫਿਰ ਦਵਾਈ ਲੈਣ ਨਾ ਆਵੇ, ਜੇ ਪਰਹੇਜ਼ ਕਰਨਾ ਫਿਰ ਦਵਾਈ ਜੀ ਸਦਕੇ ਜਦੋਂ ਮਰਜ਼ੀ ਆਵੇ।
ਆ ਦੇਖੋ, ਬਰਾਬਰ ਹੋ ਗਿਆ ਨਾ? ਸੈੱਟ ਕਰ। ਹੋ ਜਾਂਦਾ। ਕਿੱਥੋਂ ਆਏ ਹੋ ਤੁਸੀਂ? ਇਟਲੀ ਬਾਰਸੀਲੋਨਾ ਜਾਂ ਮਿਲਾਨੋ? ਮਿਲਾਨ ਤੋਂ ਹੈ।
ਇਦਾਂ ਜਾਂਦਾ ਜੀ, ਜਦੋਂ ਮੈਂ ਕੰਮ ਨਹੀਂ ਕਰਦਾ।
ਉੱਪਰ ਚੱਕ ਲਾ, ਉੱਪਰ ਚੱਕ ਲਾ।
ਮੈਂ ਇਟਲੀ ਤੋਂ ਆਇਆ ਜੀ। ਹਾਂਜੀ।
ਕੀ ਪ੍ਰੋਬਲਮ ਕੀ ਸੀਗੀ ਤੁਹਾਨੂੰ?
ਮੇਰੇ ਨਾ ਉੱਥੇ ਮੈਂ ਠੰਡ 'ਚ ਕੰਮ ਕਰਦਾ ਜਿੱਦਾਂ, ਮੇਰੇ ਗੋਡਿਆਂ 'ਚ ਪ੍ਰੋਬਲਮ ਪੈ ਗਈ।
ਹੂੰ
ਜਿੱਦਾਂ ਪੈਰਾਂ ਭਾਰ ਬਹਿ ਸਕਦਾ ਸੀ, ਪਰ ਮੁੜ ਕੇ ਇੱਦਾਂ ਆਪਣੇ ਆਪ ਨਹੀਂ ਉੱਠਦਾ, ਥੋੜ੍ਹੀ ਸਪੋਰਟ ਲੈਣੀ ਪੈਂਦੀ ਹੱਥਾਂ ਦੀ, ਫਿਰ ਉੱਠ ਹੁੰਦਾ ਸੀ।
ਹੂੰ ਹੂੰ। ਹੁਣ ਵੈਦ ਸਾਹਿਬ ਕੋਲ ਆਏ ਸੀਗੇ, ਜਸਵੰਤ ਵੈਦ ਜੀ ਕੋਲ।
ਹਾਂਜੀ।
ਕਿਵੇਂ ਹੁਣ ਅਸੀਂ ਦੇਖ ਰਹੇ ਸੀ ਤੁਸੀਂ ਉੱਠ ਬੈਠ ਵੀ ਸਹੀ ਰਹੇ ਸੀ, ਕਿਵੇਂ?
ਹਾਂ, ਹੁਣ ਇਹਨਾਂ ਨੇ ਜਦੋਂ ਕੀਤਾ ਉਸ ਤੋਂ ਬਾਅਦ ਮੈਂ ਆਪਣੇ ਆਪ ਉੱਠਿਆ।
ਕੋਈ ਮੈਡੀਸਨ ਦਿੱਤੀ ਹਜੇ ਇਹਨਾਂ ਨੇ ਕਿ ਕਿਵੇਂ?
ਨਹੀਂ, ਹਜੇ ਹਜੇ ਕੋਈ ਮੈਡੀਸਨ ਨਹੀਂ ਦਿੱਤੀ।
ਕਿੰਨਾ ਕੁ ਸਮਾਂ ਲਾਇਆ ਇਹਨਾਂ ਨੇ, ਜਿਵੇਂ ਕੋਈ
ਮੈਂ ਕਹਿੰਦਾ 5 ਕੁ ਮਿੰਟ ਹੀ, ਮੈਂ 5 ਵੀ ਨਹੀਂ ਲੱਗੇ ਹੋਣੇ।
ਐਕਸਰਸਾਈਜ਼ ਕੀਤੀ ਜਾਂ ਕੁਛ?
ਮਿੰਟ ਡੇਢ ਮਿੰਟ ਦਾ ਕੰਮ।
ਹਾਂ ਜੀ, ਹਾਂਜੀ, ਇੰਨਾ ਕੁ ਲੱਗਾ ਹੋਣਾ।
ਮਿੰਟ ਡੇਢ ਮਿੰਟ ਦਾ ਹੀ। ਹੁਣ ਫਰਕ ਲੱਗ ਰਿਹਾ ਕੁਛ?
ਹਾਂਜੀ, ਮੈਂ ਤੁਹਾਡੇ ਸਾਹਮਣੇ ਬਹਿ ਕੇ ਉੱਠਿਆ ਆ ਜੀ।
ਇਹ ਦਾਅਵਾ ਕਰਦੇ ਨੇ ਕਿ 50 ਤੋਂ 60% ਤਾਂ ਮਰੀਜ਼ ਕਹਿੰਦੇ ਉਦੋਂ ਹੀ ਸਹੀ ਹੋ ਜਾਂਦਾ ਜਦੋਂ ਮੇਰੇ ਕੋਲ ਦੁਕਾਨ ਅੰਦਰ ਆ ਗਿਆ ਮੇਰੇ ਕੋਲ, ਤੇ ਉਹ ਚੀਜ਼ ਹੈਗੀ ਕਿਵੇਂ?
ਹੋ ਸਕਦਾ ਜੀ ਮੈਂ ਇਹਨਾਂ ਦੀਆਂ ਵੀਡੀਓ ਜਿੱਦਾਂ ਤੁਹਾਡੇ ਤੁਸੀਂ ਕਰਦੇ ਆ, ਇੱਦਾਂ ਮੈਂ ਇਹਨਾਂ ਦੀਆਂ ਵੀਡੀਓ ਦੇਖ ਕੇ ਇਹਨਾਂ ਕੋਲ ਆਇਆ ਜੀ।
ਹੂੰ ਹੂੰ।
ਹਾਂਜੀ।
ਪਹਿਲਾਂ ਵੀ ਕਿਤੇ ਗਏ ਹੋਰ ਡਾਕਟਰਾਂ ਕੋਲ, ਜਿਵੇਂ ਕੋਈ ਅੰਗਰੇਜ਼ੀ ਦਵਾਈ ਕਦੇ?
ਨਹੀਂ ਨਹੀਂ, ਮੈਂ ਕਿਤੇ ਨਹੀਂ ਗਿਆ। ਨਹੀਂ ਨਹੀਂ, ਕੁਛ ਨਹੀਂ
ਹਾਂ।
ਇਧਰੋਂ ਆਏ ਮੜ ਜਾ ਆ,
ਖਾਧਾ।
ਹੂੰ।
ਲੱਕ ਤੋਂ ਪੈਰੀਂ ਹੱਥ ਲਾ ਕੇ ਇੱਧਰ ਆ ਜਾ,
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ, ਇਹ ਜਦੋਂ ਕਹਿੰਦੇ ਮੇਰੇ ਤੋਂ ਉੱਠਿਆ ਵੀ ਨਹੀਂ ਸੀ ਜਾਂਦਾ, ਨਾ ਨੀਚੇ ਬੈਠ ਕੇ, ਜੇ ਮੈਂ ਇੱਕ ਵਾਰੀ ਬਹਿ ਜਾਂਦਾ ਸੀ, ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਖੁਦ ਉਹ ਉੱਠ ਕੇ ਬੈਠ ਵੀ ਰਹੇ ਨੇ, ਬੈਠ ਕੇ ਫਿਰ ਵੀ ਖੜੇ ਹੋ ਰਹੇ ਨੇ ਸਹੀ, ਬਿਨਾਂ ਕਿਸੇ ਹਜੇ ਦਵਾਈ ਤੋਂ, ਜਦੋਂ ਵੈਦ ਜੀ ਕੋਲੇ ਪਹੁੰਚੇ।
ਪੈਰ ਖੋਲ ਕੇ ਲਾਓ ਤਾਂ ਬੈਠ ਲੱਕ ਤੋਂ ਕੋਈ ਟਾਈਟ ਐਨ ਬਿਲਕੁਲ ਓਕੇ। ਇਟਲੀ ਵਾਲੇ ਡਾਕਟਰ ਮੈਨੂੰ ਫੋਨ ਕਰਕੇ ਪੁੱਛਦੇ ਸੀ ਤੇ ਤੁਸੀਂ ਇਹਨੂੰ ਕੀ ਦਿੱਤਾ?
ਹੂੰ
ਮੈਂ ਕਿਹਾ ਯਾਰ ਤੁਸੀਂ ਕਹਿੰਦੇ ਇਨਸੂਲਿਨ ਲੋਕਾਂ ਦਾ ਵੀ ਬਣ ਹੀ ਨਹੀਂ ਸਕਦੀ ਤੇ ਆਹ ਟੈਂਪਰੇਰੀ ਲਾਉਣੀ ਪੈਂਦੀ ਹੈ। ਜਿਹੜੀ ਜਾਮਣ ਦੀ ਗਿਟਕ ਦਾ ਗੁੱਦਾ ਹੈ, ਉਹਦੇ ਵਿੱਚ 60% ਇਨਸੂਲਿਨ ਆ।
ਹੂੰ
ਜਿਹਨੂੰ ਸ਼ੂਗਰ ਹੈ ਉਹ ਇਨਸੂਲਿਨ ਪੂਰੀ ਕਰਨ ਲਈ ਜਾਮਣ ਦੀ ਗਿਟਕ ਦਾ ਗੁੱਦਾ ਤੇ ਮੇਥੀ ਦਾਣਾ ਦੋ ਚੀਜ਼ਾਂ ਲੈਣੀ ਚਾਲੂ ਕਰ ਦੇਵੇ, ਸ਼ੂਗਰ ਦੀ ਐਸੀ ਤੈਸੀ ਫਿਰ ਜਾਂਦੀ ਹੈ।
ਹੂੰ ਹੂੰ
ਠੀਕ, ਕਿਸੇ ਵੀ ਤਰ੍ਹਾਂ ਦੀ ਸ਼ੂਗਰ ਹੋਵੇ।
ਕਿਸੇ ਤਰ੍ਹਾਂ ਦੀ ਵੀ ਸ਼ੂਗਰ ਹੋਵੇ ਜੀ।
ਤੇ ਇੱਕ ਪੁਆਇੰਟ, ਦੂਸਰਾ ਪੁਆਇੰਟ ਇੱਕ ਹੋਰ ਮੇਰਾ ਬਈ ਜਿਹੜੇ ਵਾਲ ਝੜਦੇ ਆ, ਆ ਜਿਵੇਂ ਹੁਣ ਇੱਥੋਂ
ਹਾਂਜੀ।
ਇਹ ਮੇਰਾ 100% ਦਾਅਵਾ ਕਿ ਵਾਲ ਦੁਬਾਰਾ ਆ ਜਾਣਗੇ, ਵਾਲ ਝੜਨੋਂ ਬੰਦ ਹੋ ਜਾਂਦੇ ਆ। ਤੇ ਸਿਰਫ ਮੇਰਾ ਤੇਲ 1000 ਰੁਪਏ ਦਾ 400 ml,
ਅੱਛਾ ਜੀ।
ਹੂੰ
ਦੋ ਸ਼ੀਸ਼ੀਆਂ 100 200 200 ml ਦੀਆਂ ਅਸੀਂ 500 ਰੁਪਏ ਸ਼ੀਸ਼ੀ ਦਿੰਦੇ।
ਠੀਕ ਹੈ।
ਉਹ ਤੇਲ ਆਪਣਾ ਤਿਆਰ ਕੀਤਾ ਤੇ ਉਹਦੇ ਨਾਲ ਹਰ ਹਾਲਤ ਜਿਹੜੇ ਵਾਲ ਝੜਨੋਂ ਰੁਕ ਜਾਂਦੇ, ਜਿੰਨੇ ਮਰਜ਼ੀ ਵਾਲ ਝੜਦੇ ਹੋਣ ਵਾਲ ਝੜਨੋਂ ਅਸੀਂ ਰੋਕ ਦਿੰਦੇ।
ਅੱਛਾ ਜੀ।
ਹੂੰ।
ਤੇ ਕਿਰਪਾ ਗੁਰੂ ਪਾਤਸ਼ਾਹ ਦੀ, ਕਦੇ ਲੋੜ ਹੀ ਨਹੀਂ ਪਈ। ਕੱਦ ਵਧਾਉਣ ਵਾਲੀ ਦਵਾਈ, ਲੀਵਰ ਜਿਗਰ ਦੇ ਵਿੱਚ ਕਿਸੇ ਦੇ ਫਾਲਟ ਹੈ, ਕਿਸੇ ਦਾ ਲੀਵਰ ਮੋਟਾਪਾ ਆ ਗਿਆ ਜਾਂ ਕਿਸੇ ਦੇ ਹਾਰਟ ਦੀ ਪ੍ਰੋਬਲਮ ਹੈ, ਹਰ ਤਰ੍ਹਾਂ ਦੀ ਦਵਾਈ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਦਿੰਦੇ ਹਾਂ, ਕਿਉਂਕਿ ਜਿਹੜਾ ਮੇਰਾ ਦਵਾਖਾਨਾ ਇਹ 21 ਪੁਸਤਾਂ ਤੋਂ ਆ ਤੇ ਪੀੜ੍ਹੀ ਦਰ ਪੀੜ੍ਹੀ ਚੱਲਦੇ ਨੇ। ਮੈਨੂੰ ਕਰਦਿਆਂ 54 ਸਾਲ ਹੋ ਗਏ ਦਵਾਈ ਦਾ ਕੰਮ ਕਰਦੇ। ਮੇਰਾ ਚੈਲੰਜ ਆ ਵੀ ਮੇਰੇ ਅੱਖਾਂ ਤੇ ਪੱਟੀ ਬੰਨ੍ਹ ਕੇ ਮੇਰੀ ਜੀਭ ਨਾਲ ਕੋਈ ਗੋਲੀ ਤੋੜ ਕੇ ਘਸਾ ਦੇਵੇ, ਮੈਂ ਦੱਸ ਦੂੰਗਾ ਸਾਲਟ ਆ ਹੈ। ਹੁਣ ਤੇ ਤਜਰਬਾ ਹੀ ਇਹਨਾਂ ਕੋਲ, ਠੀਕ ਹੈ।
ਤਾਂ ਇਹ ਦੇਖ ਸਕਦੇ ਹੋ ਤੁਸੀਂ ਵੈਦ ਜੀ ਜਿਹੜੇ ਤਰੀਕੇ ਦੇ ਨਾਲ, ਕਿਸ ਤਰੀਕੇ ਦੇ ਨਾਲ ਜਿਹੜੇ ਹੈ ਗੋਡਿਆਂ ਦੇ ਦਰਦ ਨੂੰ ਦੂਰ ਕਰ ਦਿੰਦੇ ਨੇ। ਇੱਕ ਰੱਸੀ ਜ਼ਰੂਰ ਬੰਨ੍ਹਦੇ ਨੇ।
ਕਰੋ।
ਇਹ ਅਸੀਂ ਵੈਦ ਜੀ ਤੋਂ ਪਹਿਲਾਂ ਜਾਣਨਾ ਚਾਹਾਂਗੇ ਕਿ ਇਹ ਰੱਸੀ, ਵੈਦ ਜੀ, ਇਹ ਰੱਸੀ ਦੇ ਵਿੱਚ ਕੋਈ ਜਾਦੂ ਹੈ? ਜਿਵੇਂ ਜਿਹੜੀ ਰੱਸੀ ਉਹ ਬੰਨ੍ਹਦੇ ਹੋ ਤੁਸੀਂ ਹਰੇਕ ਦੇ?
ਨਹੀਂ, ਉਹ ਤੇ ਇਹਨੂੰ ਅਸੀਂ ਗੋਡੇ ਨੂੰ ਮਾੜਾ ਮੋਟਾ ਖਿੱਚਣ ਲਈ ਉਹ ਕਰਦੇ ਆ ਤੇ ਉਹਦੇ ਲਈ ਵਰਤਦੇ। ਉਹ ਇਹ ਤਾਂ ਥੋੜੀ ਮਾੜਾ ਮੋਟਾ ਖਿੱਚ ਕੇ ਸੈੱਟ ਕਰਨ ਲਈ।
ਹਾਂ
ਜਦੋਂ ਮੈਂ ਹੱਡੀ ਕੋਈ ਵੀ ਸੈੱਟ ਕਰਨੀ ਆ ਉਹ ਹੱਥ ਮਤਲਬ ਕਹਿਣ ਦਾ ਰੱਸੀ ਨਾਲ ਥੋੜਾ ਜਿਹਾ ਸੌਖਾ ਖਿੱਚਿਆ ਜਾਂਦਾ।
ਹਾਂ, ਉਸ ਕਰਕੇ ਇਹ ਬੰਨੀ ਜਾਂਦੀ ਹੈ।
ਅਸੀਂ ਜਲੰਧਰ ਤੋਂ ਆਏ ਹਾਂ। ਹਾਂਜੀ, ਡਾਕਟਰ ਸਾਹਿਬ ਦੀ ਟ੍ਰੀਟਮੈਂਟ ਤੋਂ ਬਾਅਦ ਕਾਫੀ ਬੋਡੀ ਕੰਫਰਟੇਬਲ ਲੱਗ ਰਹੀ ਹੈ।
ਕੀ ਦਿੱਕਤ ਕੀ ਸੀ ਵੈਸੇ ਤੁਹਾਨੂੰ?
ਦਿੱਕਤ ਤਾਂ ਮੈਨੂੰ ਇੰਨੀ ਜ਼ਿਆਦਾ ਨਹੀਂ ਸੀਗੀ, ਪਰ ਮੈਨੂੰ ਇਦਾਂ ਲੱਗਦਾ ਸੀਗਾ ਕਿ ਮੈਨੂੰ ਬਹੁਤ ਜ਼ਿਆਦਾ ਸਾਹ ਚੜ੍ਹਦਾ ਹੈ, ਕਿ ਮੈਨੂੰ ਹਾਰਟ ਦੀ ਪ੍ਰੋਬਲਮ ਆ ਸਕਦੀ ਆ। ਇਹ ਮੈਨੂੰ ਜ਼ਿਆਦਾ ਚੀਜ਼ ਬਾਦਰ ਕਰਦੀ ਸੀ।
ਚੱਲਣ ਫਿਰਨ 'ਚ ਵੀ ਪ੍ਰੋਬਲਮ ਆਉਂਦੀ ਸੀ?
ਚੱਲਣ ਫਿਰਨ ਸਾਹ ਬਹੁਤ ਜ਼ਿਆਦਾ ਚੜ੍ਹਦਾ ਸੀ।
ਹੁਣ ਕਿਵੇਂ?
ਹਜੇ ਤਾਂ ਹੁਣ ਤਾਂ ਬਹੁਤ ਬੈਟਰ ਫੀਲ ਹੋ ਰਿਹਾ।
ਫੀਲ ਹੋ ਰਿਹਾ?
ਹਾਂਜੀ।
ਕਿ ਲੱਗ ਰਿਹਾ 50-60% ਫਰਕ?
ਹਾਂਜੀ, 50% ਤਾਂ ਲੱਗ ਰਿਹਾ, ਹਾਂਜੀ।
ਹਜੇ ਮੈਡੀਸਨ ਤਾਂ ਨਹੀਂ ਕਿ ਕੋਈ ਲਿੱਤੀ?
ਨਹੀਂ, ਕੁਝ ਵੀ ਨਹੀਂ ਲਿਆ ਹਜੇ ਤਾਂ। ਹਾਂਜੀ, ਡਾਕਟਰ ਸਾਹਿਬ ਦੀਆਂ ਗੱਲਾਂ ਮੈਨੂੰ ਲੱਗਦੀਆਂ ਆ ਕਿ ਮੈਡੀਸਨ ਨਾਲੋਂ ਜ਼ਿਆਦਾ ਕੰਮ ਕਰਦੀਆਂ। ਹਾਂਜੀ।
ਮੇਰਾ ਇੱਕ ਪੁਆਇੰਟ ਆ, ਮੈਂ ਉਸ ਚੀਜ਼ ਤੇ ਚਾਨਣਾ ਪਾ ਦਿੰਦਾ ਵੀ ਹੁੰਦਾ ਕਿਉਂ ਆ ਜਾਂ ਇਹ ਹੋਇਆ ਕਿਉਂ ਆ।
ਜੀ।
ਜਿਹੜੇ ਬੰਦੇ ਨੂੰ ਇਹੀ ਨਹੀਂ ਪਤਾ ਵੀ ਰੋਗ ਕਿਉਂ ਹੋਇਆ ਤੇ ਉਹ ਠੀਕ ਕੀ ਕਰੂਗਾ? ਸਹੀ ਜਾਂ ਗਲਤ?
ਬਿਲਕੁਲ।
ਤੇ ਜੇ ਇਹੀ ਨਹੀਂ ਪਤਾ ਵੀ ਰੋਗ ਹੈ ਕੀ ਜਾਂ ਇਹ ਹੋਇਆ ਕਿਉਂ, ਕਿਉਂ ਹੁੰਦਾ, ਜਿਹਨੂੰ ਇਹੀ ਨਹੀਂ ਪਤਾ। ਹੁਣ ਇੱਥੇ ਗੱਲ ਆ ਜੀ, ਇਹਦੇ ਤੇ ਹੀ ਲਾ ਲਈਏ ਮੋਟਾਪਾ। ਜੇ ਆਪਾਂ ਕਹੀਏ ਵੀ ਇਹਨੂੰ ਮੋਟਾਪਾ ਹੈ, ਇਹ ਡਾਕਟਰ ਕੋਲ ਕਿਸੇ ਕੋਲ ਵੀ ਜਾਣਗੇ, ਮੇਰਾ ਖਿਆਲ ਆ ਵੀ 1000 ਚੋਂ 999 ਦਾ ਇੱਕੋ ਹੀ ਪੁਆਇੰਟ ਹੋਊਗਾ ਵੀ ਖਾਣ ਪੀਣ ਨਾਲ ਵੱਧਦਾ, ਇਹੀ ਹੋਊਗਾ ਨਾ? ਮੇਰੇ ਖਿਆਲ ਦੇ ਵਿੱਚ ਮੇਰਾ ਪੁਆਇੰਟ ਇਹ ਤੋਂ ਉਲਟ ਹੈ।
ਹਾਂਜੀ, ਵੈਸੇ ਵੀ
ਮੇਰਾ ਪੁਆਇੰਟ ਉਲਟ ਕੀ ਆ ਕਿ ਖਾਣ ਪੀਣ ਤੋਂ ਬਿਨਾਂ ਜ਼ਿੰਦਗੀ ਨਹੀਂ ਚੱਲ ਸਕਦੀ। ਜਦੋਂ ਖਾਣ ਪੀਣ ਦਾ ਢੰਗ ਤਰੀਕਾ ਉਲਟ ਆਊਟ ਹੁੰਦਾ ਨਾ, ਉਦੋਂ ਮੋਟਾਪਾ ਵੱਧਦਾ, ਉਹ ਨਹੀਂ ਵੱਧਦਾ। ਉਹ ਕਿਵੇਂ? ਜਿਵੇਂ ਆਪਾਂ ਚਾਹ ਪੀਣ ਲੱਗੇ ਘਰੇ, ਬੰਦੇ ਨੇ ਪਹਿਲਾਂ ਪਾਣੀ ਪੀ ਲਿਆ ਤਾਂ ਚਾਹ ਪੀ ਲਈ। ਕਿਸੇ ਦੇ ਘਰ ਚਲੇ ਗਏ, ਉਹਨਾਂ ਪਹਿਲਾਂ ਪਾਣੀ ਦੇ ਦਿੱਤਾ, ਕੋਲਡ ਡਰਿੰਕ ਦੇ ਦਿੱਤੀ, 10 ਮਿੰਟਾਂ ਚਾਹ ਦੇ ਦਿੱਤੀ। ਉਹਨਾਂ ਨਾਲ ਇੱਕਦਮ ਲੀਵਰ ਪਹਿਲਾਂ ਠੰਡਾ ਸੀ, ਇੱਕਦਮ ਗਰਮ ਹੋ ਗਿਆ। ਇਸੇ ਤਰ੍ਹਾਂ ਇਹਨਾਂ ਕੋਲੇ ਬੁਰਕੀ ਰੋਟੀ ਦੀ, ਕਈ ਵਾਰ ਸਬਜ਼ੀ ਅਤੇ ਰੋਟੀ ਗਰਮ ਹੈ, ਪਾਣੀ ਠੰਡਾ ਹੈ। ਬੁਰਕੀ ਹੱਥ 'ਚ ਫੜਨੀ ਹੁੰਦੀ ਤੇ ਆਪਾਂ ਮੂੰਹ 'ਚ ਪਾ ਲੈਂਦੇ ਹਾਂ। ਇੱਕਦਮ ਬੁਰਕੀ ਅੰਦਰ ਗਰਮ ਗਈ ਤੇ ਉੱਤੇ ਠੰਡਾ ਪਾਣੀ ਪੀ ਲਿਆ। ਇੱਕਦਮ ਲੀਵਰ ਗਰਮ ਸੀ ਤੇ ਠੰਡਾ ਹੋ ਗਿਆ। ਪਹਿਲਾਂ ਪਾਣੀ ਪੀਤਾ, ਉਹ ਤੋਂ ਚਾਹ ਪੀ ਲਈ, ਪਹਿਲਾਂ ਲੀਵਰ ਠੰਡਾ ਸੀ, ਇੱਕਦਮ ਗਰਮ ਹੋ ਗਿਆ। ਉਹਨਾਂ ਲੀਵਰ ਤੇ ਜਿਗਰ ਦੇ ਪਾਚਕ ਰਸ ਬਣਾਉਣ ਵਾਲੇ ਸੈੱਲ ਖਤਮ ਹੋ ਜਾਂਦੇ ਆ।
ਫਿਰ ਜਿੱਦਾਂ ਦਾ ਆਪਾਂ ਖਾਂਦੇ ਆ, ਉਦਾਂ ਦਾ ਹੀ ਮਲਬੇ 'ਚ ਮਾਰਦਾ ਉਹ ਚੱਕ ਕੇ, ਉਦਾਂ ਦਾ ਹੀ ਪਾਚਕ ਰਸ 'ਚ ਮਾਰਦਾ, ਉਹਦੇ ਨਾਲ ਉਹਦੇ ਕਾਰਨ ਮੋਟਾਪਾ ਵੱਧਦਾ।
ਜੀ।
ਇਹੀ ਕਾਰਨ ਦਾ ਯੂਰਿਕ ਐਸਿਡ ਵਧਣ ਦਾ।
ਮੇਨ ਕਾਰਨ ਹੈ। ਹਾਂ।
ਸਹੀ।
ਹੂੰ
ਤੇ ਮੇਰਾ ਸਿੱਧਾ ਜਿਹਾ ਪੁਆਇੰਟ ਆ ਵੀ ਮਰੀਜ਼ ਨੂੰ ਥੋੜ੍ਹਾ ਜਿਹਾ ਚੱਲਣਾ ਪਾ ਦੇ ਵੀ ਆਹ ਚੀਜ਼ ਤੈਨੂੰ ਇਸ ਦੇ ਕਰਕੇ ਦਿੱਕਤ ਆਉਂਦੀ ਹੈ, ਉਹ ਤੋਂ ਪਰਹੇਜ਼ ਕਰਕੇ ਤਾਂ ਠੀਕ ਹੋ ਗਿਆ।
ਹੂੰ ਹੂੰ ਮਤਲਬ ਖਾਣ ਪੀਣ ਦਾ ਜਿਹੜਾ ਪਰਹੇਜ਼ ਆ ਉਹ ਜ਼ਰੂਰੀ ਹੈ, ਤਰੀਕਾ ਹੋਣਾ ਚਾਹੀਦਾ।
ਢੰਗ ਤਰੀਕਾ ਹੋਣਾ ਚਾਹੀਦਾ, ਢੰਗ ਤਰੀਕਾ ਹੋਣਾ ਚਾਹੀਦਾ।
ਹੂੰ
ਜੇ ਪਾਣੀ ਪੀਤਾ, ਚਾਹ ਦਾ ਵਕਫਾ ਅੱਧਾ ਘੰਟਾ, ਤੇ ਜਾਂ ਚਾਹ ਪੀਤੀ ਹੈ ਤਾਂ ਪਾਣੀ ਦਾ ਵਕਫਾ 1.5 ਘੰਟਾ।
ਹੂੰ 1.5 ਘੰਟਾ।
ਤੇ ਇਸੇ ਤਰ੍ਹਾਂ ਜਦੋਂ ਰੋਟੀ ਸਬਜ਼ੀ, ਰੋਟੀ ਜੇ ਬਣਾਉਣੀ ਆ ਤਾਂ ਉਹਨੂੰ ਬਣਾ ਕੇ ਪੌਣੇ 'ਚ ਲਪੇਟ ਕੇ ਡੱਬੇ 'ਚ ਬੰਦ ਕਰ ਦਿਓ, 10 ਮਿੰਟ ਬਾਅਦ ਕੱਢ ਕੇ ਖਾ ਲੈ, ਉਹਦਾ ਵੱਖਰਾ ਨਜ਼ਾਰਾ ਹੋਊਗਾ।
ਹੂੰ ਹੂੰ ਹੂੰ
ਸਬਜ਼ੀ ਤੁਹਾਡੇ ਕੋਲ ਨਾਰਮਲ ਹੋਵੇ, ਪਾਣੀ ਨਾਰਮਲ ਹੋਵੇ, ਕਦੇ ਕੱਖ ਨਹੀਂ ਹੁੰਦਾ ਸਰੀਰ ਨੂੰ।
ਹੂੰ
ਜ਼ਿਆਦਾ ਮਿੱਠਾ, ਜ਼ਿਆਦਾ ਨਮਕ, ਜ਼ਿਆਦਾ ਠੰਡਾ, ਜ਼ਿਆਦਾ ਗਰਮ, ਇਹ ਚਾਰ ਚੀਜ਼ਾਂ ਤੋਂ ਪਰਹੇਜ਼ ਕਰ ਲਓ, ਕਦੇ ਬੰਦਾ ਬੁੜਾ ਹੁੰਦਾ ਹੀ ਨਹੀਂ।
ਹੂੰ।
ਦੱਸੋ ਫਰਕ। ਚੱਕ ਬਈ, ਇੱਕ ਪੈਰ ਫੜ ਲੈ, ਸਾਈਡ ਹੋ ਗਏ, ਸਾਈਡ ਹੋ ਜਾ। ਹੁਣ ਕੀ ਕਰਦੇ ਫਿਰ?
ਹਾਂਜੀ, ਬਸ ਹਾਲੇ ਤਾਂ ਛੁੱਟੀਆਂ ਤੇ ਹੀ ਆ ਜੀ, ਹਾਲੇ ਛੁੱਟੀਆਂ ਤੇ ਮੈਂ ਹੁਣ ਚੱਲ ਜਾਣਾ ਜੀ ਜਨਵਰੀ ਲਾਸਟ ਵਿੱਚ ਜਾਂ ਹਾਂਜੀ, ਮੈਂ ਕੈਨੇਡਾ ਹੀ ਹੁੰਦਾ ਜੀ।
ਬਾਹਰ ਕਿਹੜੀ
ਮੈਂ ਤਾਂ ਆ ਜਾਂਦਾ ਹੁੰਦਾ 6 ਮਹੀਨੇ ਲਈ ਉੱਥੇ।
ਕੈਨੇਡਾ ਕਿਹੜੀ?
ਮੈਂ ਜੀ ਉੱਥੇ ਐਡਮਿੰਟਨ ਰਹਿੰਦਾ, ਠੰਡ ਦੇ ਏਰੀਏ 'ਚ, ਬਰਫ਼ ਦੇ ਵਿੱਚ।
ਓਕੇ,
ਤੇ ਇਹ ਵਾਈਫ ਸੀ ਮੇਰੀ, ਇਹ ਵੀ ਹੁਣ ਆਈ ਆ, ਇਹ ਵੀ ਉੱਥੇ ਹੁੰਦੇ ਆ।
ਜੋੜ, ਹਾਂਜੀ, ਛੱਡ ਦੋ, ਛੱਡ ਦੇ, ਛੱਡ ਦੇ, ਚਲਾ ਜਾ।
ਮੈਂ ਇਹਨੂੰ ਦੱਸਿਆ ਸੀ ਆਪਣੇ ਭਾਈ ਨੂੰ, ਮੈਂ ਕਿਹਾ ਤੈਨੂੰ ਇਦਾਂ ਦਾ ਕਰ ਦੇਣਾ, ਤੁਰ ਕੇ ਆਉਂਗਾ। ਮੈਂ ਕਿਹਾ ਦੇਖ ਲਈ
ਦੇਖ ਤਾਂ
ਸਹੀ ਹੈ, ਬਰਾਬਰ ਹੈ।
ਓਕੇ, ਫੜ ਜਾ, ਇਧਰੋਂ ਕਰ ਲੈਣ ਦੇ ਪਹਿਲਾਂ, ਫੇਰ ਫਰੀ, ਪੂਰਾ ਫਰੀ ਕਰਕੇ ਦੇ। ਛੱਡ ਦੋ। ਹਾਂ, ਠੀਕ ਹੈ,
ਲੋ।
ਚੱਲ ਹੁਣ ਜੋੜ, ਛੱਡ ਲੱਤਾਂ ਜੋੜ। ਗੁੱਡ।
ਮੈਂ ਆਪਣੇ ਜਲੰਧਰ ਦੇ ਨਾਲ ਹੀ ਸਾਡਾ ਢੱਡੇ ਪਿੰਡ ਆ, ਉੱਥੋਂ ਦਾ ਸਰਪੰਚ ਰਿਹਾ ਮੈਂ 10-15 ਸਾਲ, ਤੇ ਹੁਣ ਮੈਂ ਇੱਥੇ ਕੈਨੇਡਾ 'ਚ ਰਹਿੰਦਾ ਜੀ। ਉੱਥੇ ਟਰੱਕ ਟਰੁੱਕ ਚਲਾਉਂਦੇ ਆ। ਤੇ ਡਾਕਟਰ ਸਾਹਿਬ ਦੀਆਂ ਵੀਡੀਓ ਵੂਡੀਓ ਦੇਖੀਆਂ ਸੀਗੀਆਂ, ਲੈ ਕੇ ਆਏ ਸੀ ਫਾਦਰ ਇਨ ਲਾਅ ਨੂੰ ਆਪਣੇ। ਉਹਨਾਂ ਨੂੰ ਤਾਂ ਗੱਲਾਂ ਬਾਤਾਂ ਸੁਣ ਕੇ ਡਾਕਟਰ ਸਾਹਿਬ ਦੀਆਂ ਗੱਲਾਂ ਖਰੀਆਂ ਨਹੀਂ ਲੱਗੀਆਂ, ਉਹਨੇ ਦਵਾਈ ਨਹੀਂ ਲਈ। ਮੈਂ ਕਿਹਾ ਡਾਕਟਰ ਸਾਹਿਬ, ਇਹਨੂੰ ਛੱਡੋ, ਮੈਨੂੰ ਦੇਖੋ।
ਤੁਹਾਨੂੰ ਕੀ ਦਿੱਕਤ?
ਮੈਨੂੰ ਜੀ ਮੇਰਾ 2008 ਦੇ ਵਿੱਚ ਤਾਂ ਐਕਸੀਡੈਂਟ ਹੋ ਗਿਆ ਜੀ ਜੰਮੂ ਦੇ ਵਿੱਚ ਉਦੋਂ ਮੇਰੀ ਸਰਜਰੀ ਹੋਈ ਆ।
ਜੀ।
ਮੇਰਾ ਚੂਲਾ ਟੁੱਟ ਗਿਆ ਸੀ, ਗੋਡਾ ਟੁੱਟ ਗਿਆ ਸੀ, ਹੋਰ ਕਾਫੀ ਕੁ ਟੁੱਟ ਭੰਨ ਹੋ ਗਿਆ ਸਾਰਾ ਹੀ। ਆ ਮੇਰਾ ਸਾਰਾ ਹੀ ਆ ਸਾਰਾ ਬੈਲਟ ਆ ਉਸ ਤੋਂ ਬਾਅਦ ਮੇਰੀ ਚੌਂਕੜੀ ਨਹੀਂ ਸੀ ਵੱਜਦੀ ਉੱਥੇ ਆ ਹੁਣ ਮਈ ਮਹੀਨੇ ਦੇ ਵਿੱਚ ਮੈਂ ਉੱਥੇ ਫੇਰ ਟਰੱਕ ਤੋਂ ਡਿੱਗ ਪਿਆ।
ਜੀ। ਜੀ।
ਉਹ ਉੱਤੇ ਟਾਰ ਪਾਉਣੀ ਪੈਂਦੀ ਟਰੱਕ ਤੋਂ, ਉੱਥੇ ਆਪਣੇ ਡਰਾਈਵਰ ਨੂੰ ਸਾਰਾ ਕੁਝ ਕਰਨਾ ਪੈਂਦਾ ਉੱਥੇ। ਇੱਥੇ ਅੰਗ ਨੇ ਨਾਲ ਹੈਲਪਰ ਮਿਲ ਜਾਂਦੇ ਆ। ਤੇ ਉੱਥੋਂ ਮੈਂ ਫੇਰ ਉੱਤੇ ਬਰਫ਼ ਤੋਂ ਮੇਰਾ ਪੈਰ ਤਿਲ ਗਿਆ, ਮੈਂ ਫੇਰ ਡਿੱਗ ਪਿਆ, ਉਸੇ ਸਾਈਡ ਨੂੰ ਡਿੱਗਿਆ। ਉਹ ਮੁੜ ਕੇ ਫੇਰ ਹਿੱਲ ਗਿਆ। ਨਾ ਮੇਰੇ ਤੋਂ ਬਹਿ ਹੋਵੇ, ਨਾ ਮੇਰੀ ਚੌਂਕੜੀ ਲੱਗੇ, ਨਾ ਮੇਰੇ ਤੋਂ ਤੁਰ ਹੋਵੇ। ਮੈਂ ਤਾਂ ਦੋ ਪੈਰ ਨਹੀਂ ਤੁਰ ਹੁੰਦਾ। ਉਧਰ ਮੈਂ ਆਇਆ ਤਾਂ ਫਿਰ ਮੈਂ ਮੁੜ ਕੇ ਇੱਥੋਂ ਇੱਥੇ ਬੈਠ ਕੇ ਮੈਂ ਕੱਢ ਕੇ ਦਿਖਾ ਲਈਆਂ। ਮੈਂ ਤਾਂ ਉਦੋਂ ਦਾ ਘੋੜਿਆਂ ਵਾਂਗ ਦੌੜ ਫਿਰਦਾ। ਫੇਰ ਇੱਕ ਦਿਨ ਮਾੜੀ ਜਿਹੀ ਗੱਡੀ ਹਿੱਲ ਗਈ, ਲੱਗ ਗਈ, ਉਧਰ ਫੇਰ ਦੁਖਣ ਲੱਗ ਪਿਆ, ਫੇਰ ਸੈੱਟ ਹੋ ਕੇ ਚਲੇ ਗਿਆ। ਮੈਂ ਤਾਂ ਜੀ ਉਦੋਂ ਤੇ ਮੈਂ ਕਿੰਨੇ ਬੰਦੇ ਲਿਆ ਚੁੱਕਾ ਆ।
ਜਦੋਂ ਇੱਥੇ ਪਹੁੰਚੇ ਉਸੇ ਟਾਈਮ ਸਹੀ ਹੋ ਗਿਆ?
ਐਨ ਉਸੇ ਟਾਈਮ ਤੁਰ ਕੇ ਗਿਆ ਮੈਂ, ਦੌੜ ਕੇ ਛਾਲਾਂ।
ਗੈਪ ਜਿਹਾ ਤੁਹਾਡੇ ਵੀ ਸੀਗਾ?
ਮੇਰੇ ਐਡੀ ਉਂਗਲ ਪੈਂਦੀ, ਐਡੀ ਉਂਗਲ। ਜਿਹੜਾ ਮੇਰੇ ਨਾਲ ਮੁੰਡਾ ਆਇਆ ਸੀ ਨਾ ਮੈਨੂੰ ਲੈ ਕੇ ਗੱਡੀ ਦੇ ਵਿੱਚ, ਉਹ ਮੈਨੂੰ ਦੱਸਿਆ, ਕਹਿੰਦਾ ਭਾਜੀ ਐਡੀ ਉਂਗਲ ਪੈਂਦੀ।
ਮਤਲਬ ਨਾਲ ਦੀ ਨਾਲ ਜਦੋਂ ਦੁਬਾਰਾ
ਉਸੇ ਵੇਲੇ, ਉਸੇ at the spot.
At the spot.
ਹੱਥ ਤੇ ਸਰੋਂ ਜੰਮਦੀ ਮੈਂ ਇੱਥੇ ਦੇਖੀ ਆ। ਹਾਂਜੀ, ਇਹ ਸੱਚਾਈ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਕੋਈ ਝੂਠ ਨਹੀਂ, ਕੋਈ ਡਰਾਮੇਬਾਜ਼ੀ ਨਹੀਂ।
ਹਾਂ, ਕਿੰਨੇ ਕੁ ਲੋਕ ਹੋਰ ਲੈ ਕੇ ਆ ਚੁੱਕੇ ਹੋ ਰਹੇ ਹੁਣ?
ਮੈਂ ਆ ਮੇਰਾ ਪੰਜਵਾਂ ਛੇਵਾਂ ਪੇਸ਼ੈਂਟ ਆ ਜੀ ਅੱਜ। ਇੱਕ ਹਾਲੇ ਬਾਹਰ ਬੈਠਾ।
ਜੀ।
ਹਾਂਜੀ।
ਵੈਦ ਜੀ, ਆ ਗੱਲ ਕਰ ਰਹੇ ਸੀ ਅਸੀਂ, ਕਹਿੰਦੇ ਗੈਪ ਸੀਗਾ ਕਹਿੰਦੇ।
ਕਿੱਦਾਂ ਜੀ? ਪਹਿਲਾਂ ਮੈਨੂੰ ਤੁਰ ਕੇ ਦੱਸੋ।
ਉਹ ਹੱਥ ਲਾਉਂਦੇ ਹੀ ਕਹਿੰਦੇ ਦੂਰ ਹੋ ਗਿਆ, ਵੀ ਬਰਾਬਰ ਹੋ ਗਿਆ ਕੰਮ।
ਨਹੀਂ, ਮੈਂ ਉਹ ਪਹਿਲਾਂ ਦੱਸ ਕੇ ਹਟਿਆ ਤੁਹਾਨੂੰ ਵੀ ਆਪਣੇ ਸਹੁਰਾ ਸਾਹਿਬ ਨੂੰ ਲੈ ਕੇ ਆਏ ਸੀ।
ਹਾਂ, ਕਹਿੰਦੇ ਉਹਨਾਂ ਨੇ ਤਾਂ ਨਹੀਂ ਦਵਾਈ ਲਿੱਤੀ।
ਉਹ ਤੇ ਮੈਂ ਮਤਲਬ ਬੰਦੇ ਦਾ ਸਾਨੂੰ ਚਿਹਰਾ, ਮੈਂ ਜਦੋਂ ਕਹਿੰਦਾ ਨਾ ਵੀ ਮੇਰਾ ਅੱਜ ਤਾਂ ਪਰਹੇਜ਼ ਕਰਨਾ ਤਾਂ ਦਵਾਈ ਲਈ, ਨਹੀਂ ਦਵਾਈ ਲੈਣ ਦਾ ਫਾਇਦਾ ਨਹੀਂ। ਉਹ ਪਤਾ ਨਹੀਂ ਉਹਦੇ ਦਿਮਾਗ 'ਚ ਕੀ ਆ, ਇਹ ਮੈਨੂੰ ਕਹਿੰਦੇ ਵੀ ਇਹਨਾਂ ਨੂੰ ਛੱਡ ਦਿਓ, ਤੁਸੀਂ ਮੈਨੂੰ ਦੇਖੋ। ਮੈਨੂੰ ਫਿੱਟ ਕੀਤਾ ਤੇ ਵਧੀਆ ਲੱਗਿਆ ਇਹਨਾਂ ਨੂੰ, ਤੇ ਦਵਾਈ ਲੈ ਕੇ ਗਏ, ਪਰ ਦਵਾਈ ਖਾਧੀ ਨਹੀਂ ਇਹਨਾਂ ਨੇ। ਮੈਨੂੰ ਕਹਿੰਦੇ ਮੈਂ ਠੀਕ ਆ।
ਬਿਨਾਂ ਦਵਾਈ ਤੋਂ ਠੀਕ ਹੋ ਗਏ।
ਬਗੈਰ ਦਵਾਈ ਤੋਂ ਮੈਨੂੰ ਕੋਈ ਪ੍ਰੋਬਲਮ ਨਹੀਂ ਬਹਿ ਕੇ ਜੀ।
ਹੱਥ ਲਾਉਣ ਨਾਲ ਹੀ।
ਉਸ ਤੋਂ ਬਾਅਦ ਮੈਂ ਦਵਾਈ ਨਹੀਂ ਖਾਧੀ, ਮੈਂ ਸੈੱਟ ਰਿਹਾ। ਇਹ ਤਾਂ ਦੁਬਾਰਾ ਮੇਰੀ ਗੱਡੀ ਮਹੀਨੇ ਕੁ ਬਾਅਦ ਫੇਰ ਲੱਗੀ, ਫੇਰ ਦੁਬਾਰਾ ਦੁਖਣ ਲੱਗਾ, ਫੇਰ ਆਇਆ, ਫੇਰ ਸੈੱਟ ਹੋ ਕੇ ਚਲੇ ਗਿਆ, ਫੇਰ ਮੁੜ ਕੇ 15 ਦਿਨਾਂ ਦੀ ਖਾਧੀ ਬਸ।
ਆਹ ਮਰੀਜ਼ ਫਿੱਟ ਕੀਤਾ ਆਪਾਂ, ਦੇਖੋ ਤਾਂ ਸਰਦਾਰ।
ਜੀ। ਤਾਂ ਬਿਲਕੁਲ ਇਹ ਦੇਖ ਸਕਦੇ ਹੋ ਤੁਸੀਂ, ਇਹ ਹੁਣੇ ਵੈਦ ਸਾਹਿਬ ਕੋਲ ਆਏ ਸੀਗੇ। ਹੁਣ ਕਿਵੇਂ ਤੁਰ ਹੋ ਰਿਹਾ ਹੁਣ ਜੀ?
ਹਾਂਜੀ।
ਪਹਿਲਾਂ ਦਿੱਕਤ ਆ ਰਹੀ ਸੀ ਕੋਈ ਕਿਵੇਂ?
ਪਹਿਲਾਂ ਇੰਨਾ ਕੁ ਤੁਰ ਕੇ ਤੇ ਸਾਹ ਚੜ ਜਾਂਦਾ ਸੀ, ਤਾਂ ਦੁਖਣ ਲੱਗ ਪੈਂਦਾ।
ਹਾਂ, ਹੁਣ ਕੋਈ ਦਵਾਈ ਦਿੱਤੀ ਡਾਕਟਰ ਸਾਹਿਬ, ਵੈਦ ਸਾਹਿਬ ਨੇ ਹਜੇ ਕਿ ਨਹੀਂ? ਕਿਵੇਂ?
ਅਜੇ ਨਹੀਂ ਦਿੱਤੀ।
ਹਜੇ ਹੱਥੇ ਲਾਇਆ ਕੱਲਾ?
ਅਜੇ ਹੱਥ ਹੀ ਲਾਇਆ।
ਕਿੰਨਾ ਕੁ ਫਰਕ ਹੈ, ਕਿੰਨੇ ਕੁ ਪਰਸੈਂਟ ਲੱਗ ਰਿਹਾ?
ਕਾਫੀ ਲੱਗ ਰਿਹਾ ਮੈਨੂੰ ਤਾਂ। ਨਹੀਂ ਤਾਂ ਇੰਨਾ ਤੁਰ ਕੇ ਮੈਨੂੰ ਸਾਹ ਚੜ ਜਾਂਦਾ ਸੀ।
ਜਾਂ ਗੇੜੇ ਦੇਖਿਆ ਦੋ ਤੂੰ, ਦੋ ਗੇੜੇ।
ਤਾਂ ਬਿਲਕੁਲ ਇਹ ਦੇਖ ਸਕਦੇ ਹੋ ਤੁਸੀਂ, ਅਸੀਂ ਗੱਲਬਾਤ ਕੀਤੀ ਹੈ ਬਈ ਉਹ ਮਰੀਜ਼ ਉਹਨਾਂ ਨਾਲ ਜਿਹੜੇ ਬਜ਼ੁਰਗ ਪਹੁੰਚੇ ਸੀਗੇ, ਤਾਂ ਕਿਵੇਂ ਉਹ ਤੁਰ ਸਕਦੇ ਪਏ ਨੇ। ਕਹਿੰਦੇ ਜਦੋਂ ਮੈਂ ਆਇਆ ਸੀ ਤਾਂ ਮੇਰੇ ਤੋਂ ਤੁਰ ਨਹੀਂ ਸੀ ਹੋ ਰਿਹਾ, ਸਾਹ ਚੜ ਜਾਂਦਾ ਪਿਆ ਸੀ, ਨਾ ਹੀ ਚੌਂਕੜੀ ਵੱਜਦੀ ਸੀ, ਨਾ ਹੀ ਥੱਲੇ ਬੈਠਿਆ ਜਾਂਦਾ ਸੀ। ਤਾਂ ਹੁਣ ਤੁਸੀਂ ਇਹ ਸਾਹਮਣੇ ਦੇਖ ਸਕਦੇ ਹੋ, ਹਜੇ ਵੈਦ ਸਾਹਿਬ ਨੇ ਇਹਨਾਂ ਨੂੰ ਕੋਈ ਦਵਾਈ ਨਹੀਂ ਦਿੱਤੀ ਵੈਦ ਜੀ ਨੇ।
ਵੈਦ ਜਸਵੰਤ ਜੀ ਕੋਲੇ ਪਹੁੰਚੇ ਸੀਗੇ ਬੇਗੋਵਾਲ ਦੇ ਵਿੱਚ, ਬਿਨਾਂ ਦਵਾਈ ਤੋਂ ਹਜੇ ਉਹਨਾਂ ਨੇ ਹੱਥ ਹੀ ਲਗਾਇਆ ਸੀਗਾ, ਤਾਂ ਫਰਕ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਚੱਲਦੇ ਪਏ ਨੇ, ਤੁਰਦੇ ਪਏ ਨੇ ਹੁਣ। ਨਾ ਤਾਂ ਬਿਲਕੁਲ ਉਹਨਾਂ ਨੂੰ ਸਾਹ ਚੜ ਰਿਹਾ ਹੈ। ਹੁਣ ਸਾਹ ਚੜਿਆ ਤੁਹਾਨੂੰ? ਤੁਰ ਕੇ ਆਏ ਹੋ ਉਧਰੋਂ?
ਨਹੀਂ, ਥੋੜਾ ਜਿਹਾ।
ਥੋੜਾ ਜਿਹਾ। ਪਹਿਲਾਂ ਪਹਿਲਾਂ ਕਿੰਨਾ ਕੁ ਚੜ ਰਿਹਾ ਸੀ?
ਪਹਿਲਾਂ ਇੰਨਾ ਤੁਰਨ ਤੇ ਬਸ ਸਾਹ ਚੜ ਜਾਣਾ, ਇੱਥੋਂ ਦਰਦ ਸ਼ੁਰੂ ਹੋ ਜਾਣੀ।
ਹੁਣ ਦਰਦ ਹੋਇਆ?
ਨਹੀਂ।
ਬਿਲਕੁਲ ਵੀ ਨਹੀਂ। ਕਿੰਨੇ ਕੁ ਪਰਸੈਂਟ ਲੱਗ ਰਿਹਾ ਵੀ ਫਰਕ ਪੈ ਗਿਆ?
ਤਾਂ ਲੱਗਦਾ ਕਿ ਕਾਫੀ।
ਹਾਂ, ਕੋਈ ਦਵਾਈ ਨਹੀਂ ਖਾਧੀ ਹਜੇ?
ਨਹੀਂ ਖਾਧੀ।
ਦਵਾਈ ਤੋਂ ਬਿਨਾਂ ਹੀ?
ਉਹ ਪਹਿਲਾਂ ਜਿਹੜੇ ਡਾਕਟਰ ਕੋਲ ਗਏ, ਆਪਰੇਸ਼ਨ ਕਰਾਓ।
ਅੱਛਾ, ਉਹਨਾਂ ਨੇ ਆਪਰੇਸ਼ਨ ਦੱਸਿਆ ਸੀ?
ਉਹ ਸਾਰੇ MRI, X-ray, ਉਹ ਮਾਲਸ਼ਾਂ ਕਰਾਓ, ਇਹ ਕਰਾਓ, ਉਹ ਕਰਾਓ, ਦੁਖੀ ਹੋ ਗਏ।
ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਹੈਗੀ ਤੁਹਾਨੂੰ?
ਇਹ ਮੈਨੂੰ 2 ਸਾਲ ਤੋਂ ਹੀ।
2 ਸਾਲ ਤੋਂ। ਹੁਣ ਲੱਗਦਾ ਕਿ ਸਹੀ ਜਗ੍ਹਾ ਤੇ ਪਹੁੰਚ ਗਏ?
ਬੜੀ ਉਮੀਦ ਹੈ।
ਹਾਂ, ਕਿਵੇਂ ਪਤਾ ਕਿਵੇਂ ਚੱਲਿਆ ਸੀ ਇਹਨਾਂ ਬਾਰੇ?
ਮੈਨੂੰ ਆ ਪ੍ਰੋਬਲਮ ਸੀ ਤੇ ਸਾਡੇ ਇਹ ਨਾਲ ਹੀ ਪਿੰਡ ਸਾਡੀ ਭਾਈਚਾਰਾ ਪਹਿਲਾਂ ਤੋਂ ਹੀ ਹੈ।
ਉਹਨਾਂ ਨੇ ਦੱਸਿਆ?
ਇਹ ਆਏ ਸੀ ਇਹ ਕੈਨੇਡਾ ਤੋਂ।
ਅੱਛਾ ਜੀ।
ਤੇ ਹਾਲ ਚਾਲ ਪੁੱਛੀਦਾ, ਕਹਿੰਦੇ ਕੀ ਗੱਲ? ਮੈਂ ਕਿਹਾ ਆਹ ਗੱਲ ਹੈ। ਉਹ ਕਹਿੰਦੇ ਹੋ ਗਿਆ ਤੇਰਾ ਕੰਮ। ਮੈਂ ਕਿਹਾ ਹੋ ਗਿਆ। ਕਹਿੰਦੇ ਮੈਂ ਤੁਹਾਨੂੰ ਲੈ ਕੇ ਜਾਊਂਗਾ ਉੱਥੇ। ਇੱਕ ਹਫਤਾ ਵੇਟ ਕੀਤਾ, ਇਹਨਾਂ ਕੋਲ ਟਾਈਮ ਨਹੀਂ ਮਿਲਿਆ। ਪਿਛਲੇ ਸ਼ਨੀਵਾਰ ਤੋਂ ਲੈ ਕੇ, ਪਿਛਲੇ ਸ਼ਨੀਵਾਰ ਆਉਣਾ ਸੀ ਤੇ ਇਹ ਕੁਛ ਬਿਜ਼ੀ ਸੀਗੇ, ਮੈਨੂੰ ਪਤਾ ਨਹੀਂ ਸੀ। ਆ ਫੇਰ ਸ਼ਨੀਵਾਰ ਆ ਗਿਆ। ਮੈਂ ਕਿਹਾ ਹੁਣ? ਕਹਿੰਦੇ ਚਲੋ।
ਜੀ, ਫਿਰ ਅੱਜ ਮਿਲ ਗਏ?
ਅੱਜ ਮਿਲ ਗਏ। ਇਹਨਾਂ ਕੋਲ ਟਾਈਮ ਨਹੀਂ ਸੀ ਨਿਕਲਦਾ। ਐਕਚੁਅਲੀ ਸਾਡੇ ਰਿਲੇਸ਼ਨ ਬਹੁਤ ਚੰਗੇ ਪਹਿਲਾਂ ਤੋਂ ਹੀ। ਪਹਿਲਾਂ ਤੋਂ ਹੀ ਸਾਡੇ ਜਿਹੜੇ ਰਿਲੇਸ਼ਨ ਆ ਨਾ ਆਪਸੀ, ਇਹ ਬਹੁਤ ਚੰਗੇ, ਜਿੱਦਾਂ ਇੱਕ ਦੂਜੇ ਦਾ ਯਕੀਨ ਹੁੰਦਾ। ਇਹਨਾਂ ਨੇ ਕਿਹਾ ਮੈਂ ਤਾਂ ਆਹ ਕੀਤਾ, ਹੱਥਾਂ ਤੇ ਸਰੋਂ ਜਮਾਈ ਆ। ਮੈਂ ਹੱਸਦਾ ਸੀ, ਹੱਸਦਾ ਸੀ ਆਪਣੇ ਆਪ ਤੋਂ ਵੀ ਮੈਂ ਇੰਨਾ ਘੁੰਮ ਲਿਆ।
ਬਿਲਕੁਲ, ਪਰ ਡਾਕਟਰ ਤਾਂ ਕਈ ਕਹਿ ਦਿੰਦੇ ਆਪਰੇਸ਼ਨ ਹੋਣਾ ਜਾਂ ਗੋਡੇ ਬਦਲੇ ਜਾਣਗੇ, ਇਦਾਂ ਦਾ ਕੁਝ।
ਉਹ ਤਾਂ ਕਹਿੰਦੇ operation ਕਰਾਓ।
ਕੋਈ ਇਹਨਾਂ ਦੇ ਅਜਿਹੀ ਗੱਲ ਤਾਂ ਨਹੀਂ ਕੋਈ?
ਨਹੀਂ, ਕੋਈ ਗੱਲ ਹੀ ਨਹੀਂ ਕੀਤੀ।
ਕੋਈ ਇਹੋ ਜਿਹੀ ਗੱਲ ਨਹੀਂ ਬਦਲਣ ਬਦਲਾਉਣ ਵਾਲੀ?
ਉਹ ਇਸ ਤਰ੍ਹਾਂ ਹੀ ਇੱਕ ਜਗ੍ਹਾ ਚੈੱਕ ਕਰਦੇ ਸੀ, ਉਹ ਮਾੜਾ ਜਿਹਾ ਹੱਥ ਲਾਉਣਾ, ਆਹ ਤੇਲ ਲੈ ਜਾਓ, ਮਾਲਿਸ਼ ਕਰੋ। ਉੱਥੇ ਲੱਗੇ ਰਹੇ 6 ਮਹੀਨੇ।
ਕੋਈ ਫਰਕ ਨਹੀਂ?
ਕੋਈ ਫਰਕ ਨਹੀਂ ਪਿਆ ਫਿਰ।
ਜਿੰਨਾ ਫਰਕ ਇਹਨਾਂ ਦੇ ਕੋਲ ਹੁਣ ਆਉਣ ਨਾਲੇ ਪੈ ਗਿਆ, ਉਨਾ ਫਰਕ ਕਿਤੋਂ ਪਹਿਲਾਂ ਪਿਆ?
ਕਿਤੋਂ ਵੀ ਨਹੀਂ।
ਬਿਲਕੁਲ ਨਹੀਂ ਪਿਆ।
ਉਹ ਤਾਂ ਕਹਿੰਦੇ ਤੁਸੀਂ ਇਕੱਲੇ ਕਿਉਂ ਆਉਂਦੇ ਆ, ਨਾਲ ਲੈ ਕੇ ਆਓ, ਕੋਈ ਫੜ ਕੇ ਲਿਆਵੇ।
ਅੱਛਾ ਜੀ।
ਹਾਂ, ਹੁਣ ਮੈਂ ਇੰਨਾ ਤੁਰ ਫਿਰ ਨਹੀਂ ਸਕਦਾ ਸਕੂਟੀ ਤੇ, ਥੋੜਾ ਲੋਕਲ ਜਿਹੜਾ ਆ ਜਾ ਸਕਦਾ।
ਜੀ।
ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਹਜੇ ਵੀ ਪਰੇਸ਼ਾਨ ਨੇ ਇਸ ਬਿਮਾਰੀ ਤੋਂ ਕਹਿ ਸਕਦੇ ਹਾਂ, ਜਾਂ ਚੱਕਰ ਲਗਾ ਲਗਾ ਡਾਕਟਰਾਂ ਦੇ ਹੰਭ ਚੁੱਕੇ ਨੇ, ਕਈ ਡਾਕਟਰਾਂ ਦਾ ਸ਼ਿਕਾਰ ਹੋ ਚੁੱਕੇ ਨੇ?
ਸਰ, ਸਭ ਜਗ੍ਹਾ ਆਹੀ ਹਾਲ ਹੈ। ਸਹੀ ਆਦਮੀ ਜ਼ਿੰਦਗੀ 'ਚ ਕਦੀ ਕਦੀ ਮਿਲਦਾ, ਉਹ ਵੀ ਬਹਾਨੇ ਨਾਲ। ਉਹ ਪਿਛਲੇ ਸਾਲ ਆਏ ਸੀ, ਇਹਨਾਂ ਦੇ ਦਿਮਾਗ 'ਚ ਨਹੀਂ ਆਇਆ
ਜੀ।
ਪਿਛਲੇ ਸਾਲ ਵੀ ਇਹਨਾਂ ਨੇ ਟ੍ਰੀਟਮੈਂਟ ਕੀਤੀ, ਨਹੀਂ ਦਿਮਾਗ 'ਚ ਆਇਆ, ਮਿਲਦੇ ਰਹੇ ਸੀ। ਪਰ ਉਦੋਂ ਜਦੋਂ ਮੈਂ ਠੀਕ ਸੀ ਹੁਣ ਬਿਲਕੁਲ ਹੀ ਬਸ ਹੋ ਗਈ।
ਜੀ,
ਮੈਂ ਕਿਹਾ ਵੀ ਮੈਥੋਂ ਨਹੀਂ ਤੁਰ ਹੁੰਦਾ ਹੁਣ।
ਪਰ ਹੁਣ ਸਹੀ ਜਗ੍ਹਾ ਪਹੁੰਚ ਗਏ?
ਬਿਲਕੁਲ ਲੱਗਦਾ ਸਹੀ ਜਗ੍ਹਾ।
ਹਾਂਜੀ, ਸਹੀ ਜਗ੍ਹਾ ਪਹੁੰਚ ਗਏ। ਲੱਗ ਰਿਹਾ ਆਪਣੇ ਆਪ ਨੂੰ ਤੁਹਾਨੂੰ?
ਹਾਂਜੀ, ਇੰਨਾ ਚਿਰ ਖੜਾ ਨਹੀਂ ਹੋ ਸਕਦਾ।
ਇੰਨਾ ਟਾਈਮ ਖੜ ਨਹੀਂ ਸੀ ਹੁੰਦਾ ਪਹਿਲਾਂ, ਹੁਣ ਤਾਂ ਕੋਈ ਦਿੱਕਤ ਨਹੀਂ ਆ ਰਹੀ?
ਕੋਈ ਪ੍ਰੋਬਲਮ ਨਹੀਂ ਹੈ।
ਤਾਂ ਬਿਲਕੁਲ ਇਹ ਸਨ ਵੈਦ ਜਸਵੰਤ ਜੀ, ਜਿਨ੍ਹਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਬਾਬਾ ਸ਼੍ਰੀ ਚੰਦ ਦੇਸੀ ਦਵਾਖਾਨਾ ਵਾਲੇ, ਜਿੱਥੇ ਉਹਨਾਂ ਨੇ ਦੱਸਿਆ ਕਿ ਜੇ ਤੁਸੀਂ ਪਰਹੇਜ਼ ਕਰ ਸਕਦੇ ਹੋ, ਸਭ ਤੋਂ ਪਹਿਲੀ ਗੱਲ ਹੈ ਪਰਹੇਜ਼, ਜੇ ਪਰਹੇਜ਼ ਕਰ ਸਕਦੇ ਹੋ ਤਾਂ ਸਾਡੇ ਦਵਾਖਾਨੇ ਤੇ ਜ਼ਰੂਰ ਆਓ, ਮੋਸਟ welcome ਹੈ। ਪਰ ਇਹਨਾਂ ਦੀ ਇਹ ਗੱਲ ਵੀ ਬੜੀ ਵਧੀਆ ਲੱਗੀ ਕਿ ਜੇ ਤੁਸੀਂ ਪਰਹੇਜ਼ ਕਰ ਸਕਦੇ ਹੋ ਸਾਡੇ ਕੋਲ ਤਾਂ ਹੀ ਆਇਓ, ਨਹੀਂ ਤਾਂ ਅਕਸਰ ਕੀ ਦੇਖਦੇ ਆ ਕਿ ਵੈਦ ਜਾਂ ਦਵਾਖਾਨਿਆਂ ਵਾਲੇ ਉਹ ਕਹਿ ਦਿੰਦੇ ਆ ਕਿ ਸਾਨੂੰ ਤਾਂ ਪੈਸਾ ਆਉਣਾ ਚਾਹੀਦਾ, ਜਿਹੜਾ ਮਰਜ਼ੀ ਆ ਜਾਵੇ। ਪਰ ਇਹਨਾਂ ਦੀ ਇਹ ਗੱਲ ਸਾਨੂੰ ਵੀ ਬਹੁਤ ਵਧੀਆ ਲੱਗੀ ਕਿ ਜੇ ਤੁਸੀਂ ਪਰਹੇਜ਼ ਕਰੋਗੇ ਤਾਂ ਹੀ ਤੁਸੀਂ ਠੀਕ ਹੋ ਸਕਦੇ ਹੋ, ਤਾਂ ਹੀ ਸਾਡੀ ਦੁਕਾਨ ਦੇ ਉੱਤੇ ਆਇਓ, ਤਾਂ ਹੀ ਸਾਡੇ ਦਵਾਖਾਨੇ ਤੇ ਦਵਾਈ ਲੈਣ ਆਇਓ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਪ੍ਰੋਬਲਮ ਹੈ, ਗੋਡੇ ਮੋਢਿਆਂ ਦੇ ਦਰਦ ਦੀ ਹੈ, ਚਾਹੇ ਉਹ ਸਰਵਾਈਕਲ ਦੀ ਹੈ, ਚਾਹੇ ਡਿਪਰੈਸ਼ਨ ਦੀ ਹੈ ਜਾਂ ਮਾਈਗ੍ਰੇਨ ਦੀ, ਤਾਂ ਤੁਸੀਂ ਇੱਕ ਵਾਰ ਇਹਨਾਂ ਦੇ ਨਾਲ ਸੰਪਰਕ ਜਿਹੜਾ ਹੈ ਕਰ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਵੀ ਡਿਸਪਲੇ ਹੋ ਰਹੇ ਨੇ। ਇਹਨਾਂ ਤੋਂ ਸਮਾਂ ਲੈ ਕੇ ਤੁਸੀਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇਹਨਾਂ ਨੂੰ ਮਿਲ ਸਕਦੇ ਹੋ। ਜਿਵੇਂ ਐਤਵਾਰ ਮਿਲਦੇ ਨੇ ਕਿਸੇ ਕਿਸੇ ਵੀ ਸ਼ਹਿਰ, ਅੰਬਾਲੇ ਸ਼ਹਿਰ ਦੇ ਵਿੱਚ ਮਿਲ ਸਕਦੇ ਹੋ ਤੁਸੀਂ। ਸ਼ਨੀਵਾਰ ਦੀ ਗੱਲ ਕਰ ਲਈਏ, ਤੁਸੀਂ ਇਹਨਾਂ ਨੂੰ ਕਰਤਾਰਪੁਰ ਮਿਲ ਸਕਦੇ ਹੋ, ਜਾਂ ਲੁਧਿਆਣਾ ਮੁੱਲਾਂਪੁਰ ਦੀ ਗੱਲ ਕਰ ਲਈਏ ਤਾਂ ਮੁੱਲਾਂਪੁਰ ਵੀ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ। ਤੁਸੀਂ ਪਹਿਲਾਂ ਫੋਨ ਜ਼ਰੂਰ ਕਰ ਸਕਦੇ ਹੋ, ਜਿਹੜਾ ਵੀ ਤੁਹਾਨੂੰ ਸ਼ਹਿਰ ਨੇੜੇ ਪੈਂਦਾ ਉਸ ਸ਼ਹਿਰ ਦੇ ਵਿੱਚ ਤੁਸੀਂ ਆ ਕੇ ਵੈਦ ਜਸਵੰਤ ਜੀ ਨੂੰ ਮਿਲ ਸਕਦੇ ਹੋ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.